ਵਿਦੇਸ਼ਾਂ ਨੂੰ ਜਾਣਾ ਭੇਡ ਚਾਲ ਆ ਜਾਂ ਸੰਕਟ ਆ?
ਇਹ ਧਰਤੀ ਪੰਜਾਬ ਨੌਜਵਾਨਾਂ ਵਾਸਤੇ, ਅਗਲੀਆਂ ਪੀੜ੍ਹੀਆਂ ਵਾਸਤੇ ਗੁਜ਼ਾਰੇ ਲਾਇਕ ਮਾਣ ਸਨਮਾਨ ਵਾਲੀ ਜ਼ਿੰਦਗੀ ਮੁਹੱਈਆ ਨਹੀਂ ਕਰਵਾਉਂਦੀ।
ਹੂੰ ਲੋਕ ਇਦਾਂ ਦੇ ਜਿਹੜੇ ਚਾਲੀ ਪੰਜਾਹ ਲੱਖ ਰੁਪਈਆ ਲਾ ਕੇ ਬਾਹਰ ਜਾਂਦੇ ਨੇ, ਹਨਾ, ਔਖੇ ਹੋ ਕੇ ਵੀ ਜਾਂਦੇ ਨੇ, ਡੌਂਕੀਆਂ ਲਾ ਕੇ ਜਾਂਦੇ ਨੇ, ਤਾਂ ਫਿਰ ਸਵਾਲ ਇਹ ਆਉਂਦਾ ਵੀ ਯਾਰ ਜੇ ਤੁਸੀਂ ਚਾਲੀ ਪੰਜਾਹ ਲੱਖ ਇੱਥੇ ਲਾ ਸਕਦੇ ਹੋ ਤਾਂ ਇੱਥੇ ਵਧੀਆ ਰੁਜ਼ਗਾਰ ਬਣਾ ਲਓ ਆਪਦਾ, ਕੋਈ ਕੋਈ ਕੰਮ ਤੋਰ ਲਓ ਤੁਸੀਂ, ਫਿਰ ਤਾਂ ਸੌਖੇ ਹੋ। ਜੇ ਚਾਲੀ ਪੰਜਾਹ ਲੱਖ ਰੁਪਈਆ ਤੁਸੀਂ ਲਾ ਸਕਦੇ ਹੋ, ਫਿਰ ਕਿਉਂ ਅਮਰੀਕਾ ਕੈਨੇਡਾ ਨੂੰ ਭੱਜਦੇ ਹੋ?
ਇਹ ਉਹ ਲੋਕ ਆ ਜਿਹੜੇ ਚਾਲੀ ਪੰਜਾਹ ਲੱਖ ਔਖੇ ਹੋ ਕੇ ਜਟਾ ਤਾਂ ਲੈਂਦੇ ਆ, ਉਹ ਅਸਲ 'ਚ ਜਟਾਉਂਦੇ ਇਸ ਸੁਪਨੇ ਦੇ ਸਿਰ ਤੇ ਆ ਵੀ ਇਹ ਅਸੀਂ ਇਦੋਂ ਕਈ ਗੁਣਾ ਬਣਾਵਾਂਗੇ ਤੇ ਇਹ ਵੀ ਮੋੜ ਦਿਆਂਗੇ, ਤੇ ਇੱਕ ਹੋਰ ਜਿਵੇਂ ਕਹਿ ਲਓ ਨਾ ਵੀ ਸੁਪਨਿਆਂ ਦਾ ਸੰਸਾਰ, ਅਮਰੀਕਾ ਦੁਨੀਆ ਦਾ ਸਭ ਤੋਂ ਅਮੀਰ ਵਿਕਸਿਤ ਮੁਲਕ, ਵੀ ਉੱਥੇ ਵਸ ਜਾਂਗੇ ਜ਼ਿੰਦਗੀ ਬਦਲ ਜੂ।
ਹੂੰ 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 ਹਾਂ ਹਾਂ ਹਾਂ। ਪੰਜਾਬ ਦੇ ਵਿੱਚ ਜਹਾਜ਼ ਕਿਉਂ ਉਤਾਰੇ ਗਏ?
ਭਲਾ ਕਿੱਡੀ ਕੁ ਗੱਲ ਹੈ ਵੀ ਅੰਮ੍ਰਿਤਸਰ ਤਾਰ ਤੱਕ, ਗੁਜਰਾਤ ਤਾਰਤਾ ਕਿ ਦਿੱਲੀ ਤਾਰ ਦਿੰਦੇ।
ਹੂੰ ਹੂੰ ਉਹ ਤਾਂ ਕਹਿੰਦੇ ਪੰਜਾਬ ਦੀ ਹੱਦ ਕੀਤੀ ਅਸੀਂ ਜਾਣ।
ਹਾਂ, ਉਹ ਇਹ ਵੀ ਇੱਕ ਊਂ ਵੀ ਅੱਛਾ ਹੋਰ ਹੈ ਨਾ, ਆਪਣੇ ਇੱਕ ਸੌਖਾ ਜਿਹਾ ਵਰਤਾਂਤ ਚੱਲਦਾ ਹੁਣ ਵੀ, ਕਿਉਂਕਿ ਪੰਜਾਬ ਨੂੰ ਬਦਨਾਮ ਕਰਨਾ ਵੀ ਇਹ ਭਲਾ ਬਦਨਾਮ ਫਿਰ ਪੰਜਾਬ ਇਹਦਾ ਮਤਲਬ ਇਹ ਦਿਖਾਉਣਾ ਸੀ ਵੀ ਨਹੀਂ ਨਹੀਂ ਪੰਜਾਬ ਤੋਂ ਤਾਂ ਨਹੀਂ ਕੋਈ ਜਾਂਦਾ ਬਾਹਰ, ਪੰਜਾਬ ਤੋਂ ਕੋਈ ਗੈਰ ਕਾਨੂੰਨੀ ਪ੍ਰਵਾਸ ਨਹੀਂ ਹੁੰਦਾ।
ਹੂੰ ਹਾਂ ਹੂੰ
ਟਰੰਪ ਹੋਰਾਂ ਦੇ ਮੁਕਾਬਲੇ ਇਹਨਾਂ ਲੋਕਾਂ ਦਾ ਕੀ ਗੁਨਾਹ ਜਿਹੜੇ ਉੱਥੇ ਗਏ?
ਹਾਂ
ਟਰੰਪ ਹੋਰਾਂ ਦੇ ਮੁਕਾਬਲੇ ਟਰੰਪ ਵਰਗਿਆਂ ਨੇ ਜਾਂ ਇਹਨਾਂ ਹਾਕਮਾਂ ਨੇ ਕੁੱਲ ਦੁਨੀਆ 'ਚ ਜੰਗਾਂ ਲਾਈਆਂ ਹੋਈਆਂ, ਦੁਨੀਆ ਦੇ ਸਭ ਤੋਂ ਵੱਡੇ ਮੁਜਰਮ ਤਾਂ ਖੁਦ ਨੇ, ਐਡੇ ਵੱਡੇ ਗੁਨਾਹਗਾਰ ਹੈ ਜਿਹੜੇ ਉਹ ਉੱਥੇ ਬੈਠ ਕੇ ਡਿਸਾਈਡ ਕਰਦੇ ਆ ਵੀ ਆ ਜਿਹੜੇ ਫਲਾਣੇ ਚਾਰ ਮਜ਼ਦੂਰ ਆਏ ਸੀ ਸਾਡੇ ਦੇਸ਼ 'ਚ ਮਤਲਬ ਬਿਹਤਰ ਜ਼ਿੰਦਗੀ ਦੀ ਆਸ ਲੈ ਕੇ ਆਏ ਤਾਂ ਕਿਰਤ ਕਰਨੀ ਸੀ, ਉਹ ਐਡੇ ਗੁਨਾਹਗਾਰ ਹੋ ਗਏ ਵੀ ਤੁਸੀਂ ਉਹਨਾਂ ਨੂੰ ਹੱਥ ਕੜੀਆਂ ਲਾ ਕੇ ਤੇ ਮਤਲਬ ਜਿਵੇਂ ਮਹਾ ਮੁਜਰਮ ਹੋਣ ਦੁਨੀਆ ਦੇ ਇਸ ਢੰਗ ਨਾਲ ਡਿਪੋਰਟ ਕਰ ਰਹੇ ਹੋ।
ਹੂੰ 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 ਹਾਂ ਹਾਂ। ਤੇ ਨਾਰਾ ਤਾਂ ਇਹ ਵੀ ਲਾਇਆ ਜਾਂਦਾ ਵੀ ਸੰਸਾਰ ਆ ਸਾਰਾ ਖੁੱਲਾ ਇੱਕ ਦੂਜੇ ਲਈ, ਸੰਸਾਰ ਇੱਕ ਮੰਡੀ ਆ, ਜੋ ਮਰਜ਼ੀ ਵਪਾਰ ਕਰੋ।
ਹਾਂ ਹਾਂ ਹਾਂ
ਫਿਰ ਇਹ ਜਿਹੜੇ ਕਿਰਤ ਕਰਨ ਜਾਂਦੇ ਆ ਉਹਨਾਂ ਤੇ ਏਡੀ ਵੱਡੀ ਰੋਕ ਕਿਉਂ ਵੀ ਯਾਰ ਹਨਾ ਮੁਜਰਮ ਬਣਾਉਣਾ?
ਹਾਂ ਇਹੀ ਹੈ ਨਾ ਵੀ ਜਦੋਂ ਹਾਂ ਜਦੋਂ ਤਾਂ ਆਪ ਕਹਿਣਾ ਉਦੋਂ ਤਾਂ ਕਹਿਣਾ ਵੀ ਦੇਖੋ ਗਲੋਬਲਾਈਜੇਸ਼ਨ ਦਾ ਨਾਅਰਾ ਦਿੱਤਾ ਸਾਰੇ ਸਾਮਰਾਜੀਆਂ ਨੇ, ਉਹਨਾਂ ਦਾ ਸਿੱਧਾ ਜਿਹਾ ਤਰਕ ਹੈ ਵੀ ਪੂੰਜੀ ਨੂੰ ਤਾਂ ਸਾਰੀ ਦੁਨੀਆ 'ਚ ਰਾਹ ਚਾਹੀਦੇ ਆ, ਪੈਸੇ ਨੂੰ ਤਾਂ ਸਾਰੀ ਦੁਨੀਆ 'ਚ ਜਿੱਥੇ ਜਾ ਕੇ ਮਰਜ਼ੀ ਲੁੱਟ ਮਚਾਉਣ ਦੀ ਇਜਾਜ਼ਤ ਹੋਵੇ, ਪਰ ਕਿਰਤੀ ਹੈ ਜਿਹੜਾ ਉਹ ਸਾਡੀ ਪਲਾਨ 'ਚ ਹੋਵੇ।
ਹੂੰ ਹਾਂ ਹਾਂ ਹੂੰ ਹੂੰ ਹੂੰ
ਪ੍ਰਵਾਸੀਆਂ ਬਾਰੇ ਵੀ ਉਹਨਾਂ ਦੀਆਂ ਪਾਲਿਸੀਆਂ ਇਹ ਹੈ, ਪ੍ਰਵਾਸੀ ਨੂੰ ਕਾਨੂੰਨ ਅੱਡ ਪਿਆ ਰਹਿੰਦਾ, ਇਹਨਾਂ ਦੀਆਂ ਨਜ਼ਰਾਂ ਦੇ ਸਾਹਮਣੇ ਉੱਥੇ ਪ੍ਰਵਾਸੀ ਗੈਰ ਕਾਨੂੰਨੀ ਢੰਗ ਨਾਲ ਕੰਮ ਕਰਦੇ ਰਹਿੰਦੇ ਆ।
ਹੂੰ ਹਾਂ ਹੂੰ ਹੂੰ
ਕੈਨੇਡਾ 'ਚ ਕਰਦੇ ਨਹੀਂ, ਆਪਣੇ ਬੰਦੇ ਹੁਣ ਜਾਂਦੇ ਆ, ਇਹ ਜਾ ਕੇ ਉੱਥੇ ਮਤਲਬ ਦੋ ਸਾਲ ਜਾਂ ਛੇ ਮਹੀਨੇ ਜਾਂ ਜਿੰਨੇ ਰਹਿੰਦੇ ਆ, ਕੰਮ ਕਰਨ ਦੀ ਇਜਾਜ਼ਤ ਨਹੀਂ ਹੁੰਦੀ, ਕੰਮ ਕਰਦੇ ਆ ਬਹੁਤ ਨਿਗੂਣੀਆਂ ਮਤਲਬ ਕਿਰਤ ਕੀਮਤਾਂ ਤੇ ਕਰਦੇ ਆ, ਤੇ ਇਹ ਆਪਣੇ ਜਾਣੀ ਤਾਂ ਚੋਰੀ ਕਰ ਰਹੇ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ।
ਹਾਂ ਹੂੰ ਹੂੰ ਚੋਰੀ। ਹਾਂ ਬਿਲਕੁਲ। ਹਾਂ। ਅਮਰੀਕਾ ਨੂੰ ਹੁਣ ਦੁਨੀਆ ਦਾ ਵੱਡਾ ਧੜਵੈਲ ਕਿਹਾ ਜਾਂਦਾ ਹਨਾ, ਕਿਉਂ ਇਹ ਉਹ ਉੱਪਰ ਚਲੇ ਗਏ, ਆਪਾਂ ਕਿਉਂ ਥੱਲੇ ਆ ਗਏ?
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਇਸ ਟਾਈਮ ਪੰਜਾਬ ਦੇ ਵਿੱਚ ਇੱਕ ਵੱਡਾ ਮਸਲਾ ਚੱਲ ਰਿਹਾ। ਇਹ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਹੈ, ਪੂਰੇ ਭਾਰਤ ਦੇ ਵਿੱਚ ਹੀ ਆ ਤੇ ਦੁਨੀਆ ਪੱਧਰ ਤੇ ਵੀ ਹੈ ਇਹ ਮਸਲਾ ਕਿ ਅਮਰੀਕਾ ਦੇ ਵਿੱਚੋਂ ਜਿਹੜੇ ਪ੍ਰਵਾਸ ਕਰਕੇ ਉਹਨਾਂ ਨੂੰ ਡਿਪੋਰਟ ਕਰਕੇ ਉਹਨਾਂ ਦੇ ਦੇਸ਼ਾਂ ਵਿੱਚ ਭੇਜਿਆ ਜਾਂਦਾ। ਤੇ ਆਪਾਂ ਜਦੋਂ ਦੇਖਦੇ ਹਾਂ ਇਸ ਮਸਲੇ ਤੇ ਗੰਭੀਰਤਾ ਦੀ ਬਜਾਏ ਕੁਝ ਐਲੀਗੇਸ਼ਨ ਲੱਗ ਰਹੇ ਨੇ ਇੱਕ ਦੂਜੇ ਤੇ। ਆਪਾਂ ਆਪਣੇ ਮੰਤਰੀਆਂ ਦੇ ਬਿਆਨ ਵੀ ਸੁਣੇ ਆ, ਉਹ ਉਹਨਾਂ ਦੇ ਮੁੱਦਾ ਸਿਰਫ ਇਸ ਟਾਈਮ ਇਹ ਆ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਅਮਰੀਕਾ ਤੋਂ ਜਹਾਜ਼ ਪੰਜਾਬ ਕਿਉਂ ਉਤਾਰਿਆ, ਤੇ ਮੋਦੀ ਸਾਹਿਬ ਉਹਨਾਂ ਤੇ ਐਲੀਗੇਸ਼ਨ ਲਾ ਰਹੇ ਨੇ। ਇਸ ਮਸਲੇ ਦੀ ਜੜ ਆ ਜਿਹੜੀ ਉਹ ਨਹੀਂ ਫੜੀ ਜਾ ਰਹੀ, ਸਾਰੇ ਪ੍ਰਵਾਸ ਬਾਰੇ ਗੱਲ ਨਹੀਂ ਹੋ ਰਹੀ, ਕਿਉਂ ਹੋ ਰਿਹਾ, ਕਿਉਂ ਨੌਜਵਾਨਾਂ ਨਾਲ ਇਦਾਂ ਧੱਕਾ ਹੋ ਰਿਹਾ। ਤਾਂ ਆਪਾਂ ਕੋਸ਼ਿਸ਼ ਕਰਾਂਗੇ ਅੱਜ ਇਹ ਸਾਰੇ ਮਸਲੇ ਦੀ ਜੜ ਫੜੀਏ, ਆਖਰ ਇਹ ਮਸਲਾ ਪੂਰਾ ਹੈ ਕੀ ਆ, ਕਿੰਨਾ ਕੁ ਵੱਡਾ, ਕਿੰਨਾ ਕੁ ਗੰਭੀਰ ਆ, ਸਾਨੂੰ ਕਿਵੇਂ ਸੋਚਣਾ ਚਾਹੀਦਾ। ਤਾਂ ਇਸ ਮਸਲੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਸੁਰਖਲੀ ਦੇ ਸੰਪਾਦਕ ਪਵੇਲ ਕੁੱਸਾ ਜੀ ਨੇ। ਪਵੇਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ
ਜੀ, ਸ਼ੁਕਰੀਆ ਟਾਈਮ ਦੇਣ ਲਈ। ਤਾਂ ਅੱਜ ਜਿਹੜੇ ਸਮੇਂ ਆਪਾਂ ਗੱਲਬਾਤ ਕਰ ਰਹੇ ਹਾਂ ਜੀ, ਇਸ ਟਾਈਮ ਪੰਜਾਬ ਦੇ ਲੋਕਾਂ ਦੀਆਂ ਗੱਲਾਂ ਬਾਤਾਂ ਦਾ ਵਿਸ਼ਾ ਇਹ ਆ ਕਿ ਸਾਡੇ ਉਧਰ ਭਾਰਤੀਆਂ ਨੂੰ, ਪੰਜਾਬੀਆਂ ਨੂੰ ਅਮਰੀਕਾ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ ਨਾ। ਜਦੋਂ ਆਪਾਂ ਦੇਖਦੇ ਹਾਂ ਵੀ ਇਹ ਮਸਲਾ ਤਾਂ ਕਾਫੀ ਗੰਭੀਰ ਆ, ਪਰ ਫਿਰ ਵੀ ਇਸ ਤੇ ਹਲੇ ਉਨੀ ਗੰਭੀਰਤਾ ਨਾਲ ਕੋਈ ਗੱਲਬਾਤ ਆਈ ਨਹੀਂ। ਤਾਂ ਮੈਂ ਚਾਹੁੰਦਾ ਕਿ ਇਸ ਮਸਲੇ ਦੀਆਂ ਬਰੀਕੀਆਂ ਜੜ੍ਹਾਂ ਜਿਹੜੀਆਂ ਉਹ ਫਰੋਲੀਆਂ ਜਾਣ ਤੇ ਲੋਕਾਂ ਨੂੰ ਥੋੜਾ ਹੋਰ ਸੌਖੇ ਤਰੀਕੇ ਨਾਲ ਦੱਸਿਆ ਜਾਵੇ ਮਸਲਾ ਸਾਰਾ ਕੀ ਆ, ਹਨਾ। ਪਹਿਲਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੂੰਗਾ, ਜਦੋਂ ਪ੍ਰਵਾਸ ਕਰਕੇ ਉਧਰ ਜਾਂਦੇ ਨੇ ਹਨਾ ਸਾਡੇ ਭਾਰਤੀ, ਸਾਡੇ ਪੰਜਾਬੀ, ਤਾਂ ਥੋੜੀ ਜਿਹੀ ਆਪਾਂ ਪ੍ਰਵਾਸ ਤੇ ਗੱਲ ਕਰੀਏ, ਪ੍ਰਵਾਸ ਹੈ ਕੀ ਆ, ਕਿਉਂ ਕਰਨਾ ਪੈ ਰਿਹਾ ਜੀ?
ਹਾਂਜੀ, ਬਹੁਤ ਸਾਰੀ ਚਰਚਾ ਹੋ ਰਹੀ ਹੈ ਇਸ ਗੱਲ ਬਾਰੇ ਵੀ ਜਿਹੜੇ ਡਿਪੋਰਟ ਕੀਤੇ ਆ ਬੰਦੇ ਅਮਰੀਕਾ ਤੋਂ।
ਹੂੰ ਹੂੰ
ਚਰਚਾ ਹੋਣ ਦਾ ਤਾਂ ਇੱਕ ਵਿਸ਼ੇਸ਼ ਕਾਰਨ ਤਾਂ ਇਹ ਹੈ ਵੀ ਇਹ ਜਿਹੜਾ ਨਵਾਂ ਰਾਸ਼ਟਰਪਤੀ ਬਣਿਆ ਟਰੰਪ, ਟਰੰਪ ਨੇ ਇਹ ਆਪਦੇ ਜਾਣੀ ਕਹਿ ਲਓ ਚੋਣ ਵਾਅਦਿਆਂ 'ਚ ਇੱਕ ਉਹਦਾ ਵਾਅਦਾ ਸੀ।
ਹੂੰ ਹੂੰ ਵਾਅਦਾ ਸੀਗਾ।
ਵਾਅਦਾ ਇਸ ਤਰ੍ਹਾਂ ਵੀ ਉਹ ਅਮਰੀਕਾ ਨੂੰ ਮੁੜ ਕਹਿੰਦਾ ਮਹਾਨ ਬਣਾਉਣਾ, ਤੇ ਵੀ ਉਹ ਕਹਿੰਦਾ ਉਹਦੀ ਮਹਾਨਤਾ ਤੇ ਆਂਚ ਆ ਗਈ ਪਿਛਲੇ ਸਾਲਾਂ 'ਚ, ਦੂਜੀਆਂ ਸਰਕਾਰਾਂ ਨੇ ਉਹ ਕੁਝ ਕਰਿਆ ਨਹੀਂ ਜਿਹਦੇ ਕਰਕੇ ਵੀ ਅਮਰੀਕਾ ਮਹਾਨ ਸੀ।
ਹੂੰ ਹੂੰ
ਤੇ ਉਹ ਮਹਾਨਤਾ 'ਚ ਇੱਕ ਨੁਕਸਾਨ, ਮਤਲਬ ਇੱਕ ਸਮੱਸਿਆ ਇਹ ਹੈ ਵੀ ਜਿਹੜੇ ਬਾਹਰੋਂ ਆ ਕੇ ਇੱਥੇ ਪ੍ਰਵਾਸੀ ਗੈਰ ਕਾਨੂੰਨੀ ਢੰਗ ਨਾਲ ਵਸਦੇ ਆ, ਉਹ ਮਤਲਬ ਮੁਲਕ ਨੂੰ ਖਰਾਬ ਕਰਦੇ ਆ ਤੇ ਆਰਥਿਕਤਾ ਤੇ ਭਾਰ ਪਾਉਂਦੇ ਆ ਤੇ ਵਾਧੂ ਦੀਆਂ ਸਹੂਲਤਾਂ ਲੈ ਜਾਂਦੇ ਆ, ਵੀ ਉਹਨਾਂ ਨੂੰ ਉਹਨਾਂ ਦੇ ਦੇਸ਼ਾਂ 'ਚ ਛੱਡਾਂਗੇ।
ਹੂੰ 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 ਹਾਂ
ਮੁੱਖ ਤੌਰ ਤੇ ਉਹਨਾਂ ਦਾ ਤਾਂ ਜਿਹੜਾ ਇਹ ਨਾਅਰਾ ਹੈ ਉਹ ਤਾਂ ਅਸਲ 'ਚ ਇੱਕ ਤਰ੍ਹਾਂ ਵੋਟਾਂ ਬਟੋਰਨ ਦਾ ਨਾਅਰਾ ਸੀ।
ਹੂੰ ਹੂੰ
ਆਪਦੇ ਆਪ 'ਚ ਇਹ ਕੋਈ ਬਹੁਤ ਵੱਡਾ ਭਾਰ ਉੱਥੋਂ ਦੀ ਆਰਥਿਕਤਾ ਤੇ ਨਹੀਂ ਹੈ, ਸਗੋਂ ਕਿਸੇ ਹੱਦ ਤੱਕ ਅਮਰੀਕਾ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਹੈ ਉਹਨਾਂ ਦੀ ਸਸਤੀ ਕਿਰਤ ਦਾ ਲਾਹਾ ਵੀ ਲੈਂਦਾ ਰਿਹਾ।
ਹੂੰ ਹੂੰ
ਪਰ ਉਹਦਾ ਆਪਾਂ ਅੱਡ ਗੱਲ ਕਰਦੇ ਹਾਂ।
ਜੀ।
ਹੁਣ ਤਾਂ ਚਰਚਾ ਹੋਣ ਦਾ ਕਾਰਨ ਇਹ ਹੈ ਵੀ ਉਹਨਾਂ ਨੇ ਜਿਵੇਂ ਕਿ ਜਿਹੜੇ ਇਸ ਤਰ੍ਹਾਂ ਦੇ ਪੋਲੀਟੀਸ਼ੀਅਨ ਹੈ, ਇੱਥੇ ਮੋਦੀ ਵੀ ਇਹੀ ਕੰਮ ਕਰਦਾ ਇੰਡੀਆ 'ਚ, ਉੱਥੇ ਟਰੰਪ ਨੇ ਇਹ ਕੰਮ ਕੀਤਾ ਵੀ ਉਹ ਕਿਸੇ ਮੁੱਦੇ ਨੂੰ ਜਿਹੜੀ ਛੋਟੀ ਜੀ ਗੱਲ ਹੁੰਦੀ ਹੈ ਉਹਨੂੰ ਬਹੁਤ ਵੱਡੀ ਬਣਾ ਕੇ ਇਉਂ ਪੇਸ਼ ਕਰਦੇ ਆ ਜਿਵੇਂ ਦੇਸ਼ ਦਾ ਸੰਕਟ ਤਾਂ ਇਹਦੇ ਨਾਲ ਹੀ ਬੱਝਿਆ ਹੋਇਆ।
ਹੂੰ ਹੂੰ ਹਾਂ ਹੂੰ ਹਾਂ, ਲੈਵਲ ਦੀ ਬਣਾ ਦਿੰਦੇ ਆ।
ਇੱਥੇ ਹਾਂ, ਇੰਟਰਨੈਸ਼ਨਲ ਲੈਵਲ ਤੇ ਬਣਾਤਾ, ਜਿਵੇਂ ਇੱਥੇ ਇਹ ਰੋਹਿੰਗੀਆ ਵਾਲੇ ਮਸਲੇ ਨੂੰ, ਹਾਲਾਂਕਿ ਭਾਰਤ ਦੀ ਬਹੁਤ ਵੱਡੀ ਪਾਪੂਲੇਸ਼ਨ ਦੇ ਮੁਕਾਬਲੇ ਬਹੁਤ ਛੋਟੀ ਜੀ ਗਿਣਤੀ ਹੈ ਮੀਆਂਮਾਰ ਤੋਂ ਜਿਹੜੇ ਇੱਧਰ ਆਏ, ਦਿੱਲੀ 'ਚ ਉਹ ਸੈਂਕੜਿਆਂ ਦੀ ਕੁਝ ਤਾਦਾਦ 'ਚ ਕਿਤੇ ਬੈਠੇ ਆ, ਤੇ ਉਹਨਾਂ ਨੂੰ ਵੀ ਉਹਨਾਂ ਨੇ ਦਿੱਲੀ ਇਲੈਕਸ਼ਨਾਂ 'ਚ ਕਿੱਡੀ ਵੱਡੀ ਗੱਲ ਬਣਾਈ ਵੀ ਜਿਵੇਂ ਦਿੱਲੀ ਦੇ ਸਾਰੇ ਸੰਕਟ ਤਾਂ ਰੋਹਿੰਗੀਆ ਨਾਲ ਹੀ ਜੁੜੇ ਹੋਣ।
ਹਾਂ, ਛੋਟੀ ਜਿਹੀ। ਹਾਂ। ਹੂੰ। ਬਿਲਕੁਲ।
ਇਹੀ ਕੰਮ ਉੱਥੇ ਟਰੰਪ ਨੇ ਕੀਤਾ।
ਹੂੰ।
ਉਹਦੇ ਕਰਕੇ ਉਹਨਾਂ ਨੇ ਜਿਹੜਾ ਇਹ ਇੱਕ ਤਰ੍ਹਾਂ ਡਿਪੋਰਟ ਕਰਨ ਦਾ ਉਹਨਾਂ ਦਾ ਪ੍ਰੋਜੈਕਟ ਜਿਹੜਾ ਨਾ ਧੂਮ ਧੜੱਕੇ ਵਾਲਾ ਪ੍ਰੋਜੈਕਟ ਹੁੰਦਾ, ਉਹ ਸੀਗਾ।
ਹੂੰ। ਹਾਂ ਹਾਂ।
ਤੇ ਉਹਦੇ ਚੋਂ ਫਿਰ ਆਉਣ ਸਾਰ ਜਿਹੜਾ ਐ ਹੁੰਦਾ ਵੀ ਜਿਵੇਂ ਮੋਦੀ ਕਹਿੰਦਾ ਮੋਦੀ ਹੈ ਤਾਂ ਮੁਮਕਿਨ ਹੈ, ਉਹਦਾ ਵੀ ਉੱਥੇ ਸਟਾਈਲ ਹੈ ਵੀ ਜੇ ਟਰੰਪ ਆ ਤਾਂ ਹੋ ਸਕਦਾ ਵੀ ਉਹ ਤਾਂ ਜੋ ਕਹਿੰਦਾ ਕਰ ਦਿੰਦਾ।
ਹੂੰ। ਹੂੰ। ਹਾਂ।
ਤੇ ਉਹਨੇ ਨਾਲ ਦੀ ਨਾਲ ਪਹਿਲਾ ਕੰਮ ਇਹ ਕੀਤਾ ਵੀ ਜਿਹੜੇ ਉੱਥੇ ਜਮਾਂ ਹੁਣੇ ਹੁਣੇ ਫੜੇ ਸੀ, ਇਹ ਵੱਡਾ ਹਿੱਸਾ ਉਹ ਹੈ ਜਿਹੜਾ, ਕਿਉਂਕਿ ਦੂਜੇ ਤਾਂ ਕਿਸੇ ਲੈਵਲ ਤੇ ਕੋਈ ਨਾ ਕੋਈ ਕੇਸ ਹੋ ਗਿਆ, ਕੋਈ ਨਾ ਕੋਈ ਸਟੇ ਲੈ ਲਈ, ਕੋਈ ਨਾ ਕੋਈ ਇੱਕ ਵਾਰੀ ਲੀਗਲੀ ਜਾਂ ਟੈਕਨੀਕਲੀ ਕਿਸੇ ਨਾ ਕਿਸੇ ਗਿਣਤੀ 'ਚ ਆ ਗਏ।
ਹੂੰ। ਹੂੰ। ਹਾਂ। ਹਾਂ।
ਜਿਹੜੇ ਜਸਟ ਦੋ ਚਾਰ ਮਹੀਨਿਆਂ 'ਚ ਜਾਂ ਮਹੀਨਾ ਮਹੀਨਾ ਪਹਿਲਾਂ ਹੀ ਸੀਗੇ ਕਿਸੇ ਨੂੰ ਅਰੈਸਟ ਕੀਤੇ ਹੋਏ, ਜਾਂ ਉਹਨਾਂ ਨੂੰ ਉਹਨਾਂ ਨੇ ਇਸ ਕਿਸੇ ਕਾਗਜ਼ੀ ਕਾਰਵਾਈ 'ਚ ਪੈਣ ਤੋਂ ਪਹਿਲਾਂ ਪਹਿਲਾਂ ਜਾਣੀ ਇੱਕ ਤਰ੍ਹਾਂ ਵਾਪਸ ਤੋਰਤਾ।
ਹੂੰ। ਹੂੰ। ਹੂੰ।
ਇਹ ਸੈਂਸ 'ਚ ਤਾਂ ਇਹ ਹੁਣ ਤਾਂ ਇੰਨੀ ਕੁ ਗੱਲ ਹੈ।
ਹੂੰ।
ਉਹ ਗੱਲ ਦੇਖੋ ਤੁਸੀਂ ਕੀਤੀ ਹੈ ਪ੍ਰਵਾਸ ਦੀ, ਉਹ ਗੱਲ ਇਹ ਹੈ ਵੀ ਪ੍ਰਵਾਸ ਦਾ ਮੁੱਦਾ ਬਹੁਤ ਵੱਡਾ ਹੈ ਆਪਣੇ ਉਹ ਸਾਰੀ ਦੁਨੀਆ 'ਚ ਹੀ ਇਹ ਵਾਪਰ ਰਿਹਾ ਇਸ ਵੇਲੇ।
ਜੀ। ਹੂੰ। ਹੂੰ।
ਇੱਕ ਤਾਂ ਸੁਤਈ ਗੱਲ ਹੈ ਸਮਾਜ 'ਚ, ਸਾਰੀ ਦੁਨੀਆ ਦਾ ਹੁਣ ਤੱਕ ਦਾ ਇਤਿਹਾਸ ਵੀ ਇਹੀ ਦੱਸਦਾ ਬਈ ਪਛੜੀਆਂ ਥਾਵਾਂ ਤੋਂ, ਔਖੇ ਹਾਲਾਤਾਂ ਵਾਲੀਆਂ ਥਾਵਾਂ ਤੋਂ ਸੌਖੇ ਹਾਲਾਤਾਂ ਵਾਲੀਆਂ ਥਾਵਾਂ ਵੱਲ, ਜਿੱਥੇ ਜ਼ਿੰਦਗੀ ਉਦੋਂ ਬਿਹਤਰ ਹੁੰਦੀ ਹੈ, ਉਦੋਂ ਬਿਹਤਰ ਦਿਖਦੀ ਹੁੰਦੀ ਹੈ ਬਾਹਰੋਂ, ਉਸ ਥਾਂ ਵੱਲ ਪ੍ਰਵਾਸ ਹੁੰਦਾ ਆਇਆ।
ਬਿਲਕੁਲ। ਹੂੰ। ਹੂੰ। ਹੂੰ।
ਉਹ ਪ੍ਰਵਾਸ ਦੀਆਂ ਬਹੁਤ ਸਾਰੀਆਂ ਕਿਸਮਾਂ ਵੀ, ਪ੍ਰਵਾਸ ਕਿਸਮਾਂ ਤੋਂ ਭਾਵ ਵੀ ਇੱਕ ਇੱਕ ਲੀਗਲ ਪ੍ਰਵਾਸ ਵੀ ਹੈ, ਫਾਰਮਲ ਵੀਜ਼ਾ ਲੱਗ ਕੇ ਪਾਸਪੋਰਟ ਬਣ ਕੇ ਉਹ ਪ੍ਰਵਾਸ ਵੀ ਹੈ, ਇੱਕ ਮਤਲਬ ਉਜਾੜੇ ਰਾਹੀਂ ਹੋਇਆ ਪ੍ਰਵਾਸ ਵੀ ਹੈ, ਜਿਵੇਂ ਹੁਣ ਰੋਹਿੰਗੀਆ ਮੀਆਂਮਾਰ ਵਾਲੇ ਹੈ, ਸੰਤਾਲੀ ਵਾਲਾ ਪ੍ਰਵਾਸ ਵੀ ਹੈ, ਇੱਕ ਮੁਲਕਾਂ ਦੇ ਅੰਦਰ ਦਾ ਪ੍ਰਵਾਸ ਵੀ ਹੈ, ਜਿਵੇਂ ਸਾਡੇ ਪ੍ਰਵਾਸੀ ਮਜ਼ਦੂਰ ਇੱਥੇ ਆਉਂਦੇ ਆ।
ਹੂੰ। ਹੂੰ। ਹਾਂ। ਹੂੰ। ਹਾਂ। ਹਾਂ। ਬਿਲਕੁਲ। ਹਾਂ।
ਐਂ ਤਾਂ ਉਹਦੀਆਂ ਬਹੁਤ ਸਾਰੀਆਂ ਬਣ ਗਈਆਂ।
ਪੰਜਾਬ ਚ। ਹੂੰ।
ਦੇਖੋ ਮੁੱਖ ਤੌਰ ਤੇ ਇਹਨਾਂ ਸਾਰੇ ਪ੍ਰਵਾਸ ਹੈ ਜਿਹੜੇ, ਚਾਹੇ ਸਿੱਧੀ ਮਜਬੂਰੀ ਚੋਂ ਨਿਕਲਣ ਚਾਹੇ ਅਸਿੱਧੀ ਮਜਬੂਰੀ ਚੋਂ ਨਿਕਲਣ।
ਹੂੰ। ਹੂੰ।
ਸਿੱਧੀ ਮਜਬੂਰੀ ਚੋਂ ਤਾਂ ਉਜਾੜੇ ਹੁੰਦੇ ਆ, ਧਾਰਮਿਕ ਫਿਰਕੂ ਕਤਲੇਆਮ ਹੁੰਦੇ ਆ, ਜਦੋਂ ਹਕੂਮਤਾਂ ਉਲਟਦੀਆਂ ਪਲਟਦੀਆਂ, ਜਦੋਂ ਇਹੋ ਜਿਹਾ ਕੁਝ ਵਾਪਰਦਾ, ਮੁਲਕ ਵੰਡੇ ਜਾਂਦੇ ਆ ਹਕੂਮਤਾਂ ਦੀਆਂ ਗਿਣਤੀਆਂ ਮਿਣਤੀਆਂ ਕਰਕੇ।
ਹੂੰ। ਹੂੰ।
ਇੱਕ ਤਾਂ ਉਹ ਉਜਾੜਿਆਂ ਵਾਲੇ ਪ੍ਰਵਾਸ ਆ।
ਹੂੰ।
ਇੱਕ ਪ੍ਰਵਾਸ ਇਹ ਵੀ ਆ ਵੀ ਰੁਜ਼ਗਾਰ ਦੀ ਤਲਾਸ਼ ਦੇ ਵਿੱਚ ਲੋਕ ਇੱਕ ਥਾਂ ਤੋਂ ਦੂਜੇ ਥਾਂ ਜਾਂਦੇ ਆ, ਚਾਹੇ ਉਹਦੀਆਂ ਕਈ ਬਣ ਗਈਆਂ।
ਹੂੰ।
ਵੱਡੀ ਗੱਲ ਇਹ ਵੀ ਇਹ ਸਾਰਾ ਕੁਝ ਹੈ ਜਿਹੜਾ ਉਹ ਅਸਲ 'ਚ ਤਾਂ ਜਿਹੜੇ ਥਾਂ ਤੇ ਲੋਕ ਰਹਿ ਜਿਉਂ ਰਹੇ ਹੁੰਦੇ ਆ, ਉੱਥੇ ਜੇ ਹਾਲਤਾਂ ਰਹਿਣ ਯੋਗ ਨਹੀਂ ਲੱਗਦੀਆਂ, ਔਖੀਆਂ ਲੱਗਦੀਆਂ, ਉੱਥੇ ਜ਼ਿੰਦਗੀ ਦੇ ਅਗਲੇ ਰਾਹ ਨਹੀਂ ਦਿਖਦੇ, ਭਵਿੱਖ ਨਹੀਂ ਦਿਖਦਾ, ਉਹਨਾਂ ਹਾਲਤਾਂ 'ਚੋਂ ਪ੍ਰਵਾਸ ਨਿਕਲਦਾ।
ਹੂੰ। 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 ਜੀ, ਮੈਂ ਇੱਥੋਂ ਹੀ ਗੱਲ ਥੋੜੀ ਹੋਰ ਕਰਨੀ ਚਾਹੂੰਗਾ। ਜਿਵੇਂ ਤੁਸੀਂ ਕਿਹਾ ਵੀ ਔਖੀਆਂ ਹਾਲਾਤਾਂ ਦੇ ਵਿੱਚ ਵੀ ਹਨਾ ਪ੍ਰਵਾਸ ਨਿਕਲਦਾ, ਤੇ ਜ਼ਿਆਦਾਤਰ ਪੰਜਾਬ ਦੇ ਵਿੱਚ ਇਹੀ ਕਿਹਾ ਜਾਂਦਾ ਕਿ ਇੱਥੇ ਅਸੀਂ ਔਖੇ ਇਸ ਕਰਕੇ ਬਾਹਰ ਆਪਦਾ ਵਧੀਆ ਭਵਿੱਖ ਬਣਾਉਣ ਲਈ ਪ੍ਰਵਾਸ ਕਰ ਰਹੇ ਹਾਂ ਹਨਾ।
ਹੂੰ ਹੂੰ
ਹੁਣ ਇੱਥੇ ਗੱਲ ਇਹ ਆਉਂਦੀ ਹੈ ਜੀ, ਕੁਝ ਲੋਕ ਇਦਾਂ ਦੇ ਵੀ ਆ ਜਿਹੜੇ ਤਿੰਨ ਸੌ ਢਾਈ ਸੌ ਦਿਹਾੜੀ ਨਾਲ ਵੀ ਗੁਜ਼ਾਰਾ ਕਰੀ ਜਾਂਦੇ ਆ ਹਨਾ, ਪੰਜ ਸੌ ਦਿਹਾੜੀ ਨਾਲ ਵੀ ਗੁਜ਼ਾਰਾ ਕਰੀ ਜਾਂਦੇ। ਹੁਣ ਕਈ ਲੋਕ ਇਦਾਂ ਦੇ ਆ ਜਿਹੜੇ ਚਾਲੀ ਪੰਜਾਹ ਲੱਖ ਰੁਪਈਆ ਲਾ ਕੇ ਬਾਹਰ ਜਾਂਦੇ ਨੇ ਹਨਾ, ਔਖੇ ਹੋ ਕੇ ਵੀ ਜਾਂਦੇ ਨੇ, ਡੌਂਕੀਆਂ ਲਾ ਕੇ ਜਾਂਦੇ ਨੇ। ਤਾਂ ਫਿਰ ਸਵਾਲ ਇਹ ਆਉਂਦਾ ਵੀ ਯਾਰ ਜੇ ਤੁਸੀਂ ਚਾਲੀ ਪੰਜਾਹ ਲੱਖ ਇੱਥੇ ਲਾ ਸਕਦੇ ਹੋ, ਲਾ ਸਕਦੇ ਹੋ ਹਨਾ, ਤਾਂ ਇੱਥੇ ਵਧੀਆ ਰੁਜ਼ਗਾਰ ਬਣਾ ਲਓ ਆਪਦਾ, ਕੋਈ ਕੋਈ ਕੰਮ ਤੋਰ ਲਓ ਤੁਸੀਂ, ਫਿਰ ਤਾਂ ਸੌਖੇ ਹੋ। ਜੇ ਚਾਲੀ ਪੰਜਾਹ ਲੱਖ ਰੁਪਈਆ ਤੁਸੀਂ ਲਾ ਸਕਦੇ ਹੋ, ਫਿਰ ਕਿਉਂ ਅਮਰੀਕਾ ਕੈਨੇਡਾ ਨੂੰ ਭੱਜਦੇ ਹੋ? ਮੈਂ ਇਹਦੇ ਬਾਰੇ ਥੋੜੀ ਹੋਰ ਕਲੈਰਿਟੀ ਜਾਣਨਾ ਚਾਹੂੰਗਾ ਵੀ ਤੁਹਾਨੂੰ ਕੀ ਲੱਗਦਾ ਕੀ ਫੀਨੋਮੀਨਾ?
ਹਾਂ ਦੇਖੋ, ਇਹ ਗੱਲਾਂ ਨਾ ਕਈ ਵਾਰੀ ਠੀਕ ਹੈ ਜਿਹੜੀ ਤੁਸੀਂ ਗੱਲ ਕੀਤੀ, ਇਹ ਗੱਲ ਉਹੀ ਹੈ ਜਿਹੜੀ ਆਮ ਤੌਰ ਤੇ ਹੁਣ ਸੋਸ਼ਲ ਮੀਡੀਆ ਤੇ ਚਰਚਾ ਚ ਆਉਂਦੀ ਹੈ ਤੇ ਇੱਕ ਪੱਖ ਹੀ ਆਉਂਦਾ।
ਚੱਲਦੀ ਹੈ ਜੀ। ਹਾਂ,
ਦੇਖੋ ਗੱਲਾਂ ਕਈ ਵਾਰੀ ਅਸੀਂ ਮਤਲਬ ਆਪਾਂ ਗੱਲਾਂ ਨੂੰ ਜਦੋਂ ਬਹੁਤ ਜੇ ਤਾਂ ਸਾਦੇ ਢੰਗ ਨਾਲ ਸੋਚਣਾ, ਜਿਵੇਂ ਉਹਦਾ ਇੱਕ ਢੰਗ ਤਾਂ ਇਹ ਹੈ ਵੀ ਨਹੀਂ ਤਾਂ ਇਸ਼ੂ ਆਈਂ ਮੁੱਕ ਜੂ ਵੀ ਕੋਈ, ਪਹਿਲਾਂ ਮੈਂ ਇਧਰੋਂ ਗੱਲ ਕਰਦਾ ਵੀ ਕੋਈ ਭਾਰਤ ਚੋਂ ਲੋਕ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਗਏ ਤੇ ਹੁਣ ਜੇ ਉਹ ਗੈਰ ਕਾਨੂੰਨੀ ਢੰਗ ਨਾਲ ਗਏ ਨੇ, ਉੱਥੋਂ ਦੇ ਵਸਨੀਕ ਨਹੀਂ, ਉਹਨਾਂ ਨੇ ਤਾਂ ਸੱਦੇ ਨਹੀਂ ਸੀ, ਤੇ ਫਿਰ ਉਹ ਹੁਣ ਮੋੜ ਕੇ ਜਹਾਜ਼ ਹੀ ਚਾੜਨਗੇ ਫੜ ਕੇ, ਤੇ ਉਹਨਾਂ ਨੇ ਫੜ ਕੇ ਚਾੜਤੇ ਜਹਾਜ਼, ਤੇ ਐਵੇਂ ਪਿੱਟ ਸਿਆਪਾ ਕਰੀ ਜਾਂਦੇ ਆ ਇੱਥੇ ਬੈਠੇ ਲੋਕ ਵੀ ਸਾਡੇ ਬੰਦੇ ਮੋੜ ਤੇ ਮੁੜ ਤੇ ਤਾਂ ਹੋਣਾ ਹੀ ਸੀ ਜਦੋਂ ਗੈਰ ਕਾਨੂੰਨੀ ਕੰਮ ਕੀਤਾ, ਤਾਂ ਗੱਲ ਇੰਨੀ ਨਾ ਮੁੱਕ ਜਾਂਦੀ, ਪਰ ਗੱਲ ਇੰਨੀ ਹੈ ਨਹੀਂ, ਜਾਣੀ ਇੰਨੀ ਸਿੱਧੀ ਸਾਦੀ ਨਹੀਂ ਹੈ ਗੱਲ, ਬਹੁਤ ਕੁਝ ਹੈ ਇਹਦੇ 'ਚ, ਕਿਉਂ ਇਉਂ ਵਾਪਰਦਾ, ਕਿਉਂ ਇਹ ਇੰਨਾ ਰੌਲਾ ਪੈਂਦਾ, ਕਿੰਨੀਆਂ ਹੀ ਸਾਰੀਆਂ ਪਰਤਾਂ ਵੈਸੇ ਤਾਂ ਇਸ ਮਸਲੇ ਦੀਆਂ।
ਹਾਂ, ਹੂੰ ਹੂੰ ਹਾਂ ਹਾਂ ਹਾਂ, ਹੂੰ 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 ਹਾਂ, ਹੂੰ ਹੂੰ ਹਾਂ, ਹੂੰ ਜੀ, ਹੂੰ ਹੂੰ
ਪਰ ਜਿਹੜਾ ਤੁਹਾਡਾ ਸਵਾਲ ਆ, ਜਿਵੇਂ ਉਸ ਪਰਤ ਵੱਲ ਆਵਾਂ, ਉਹ ਸਵਾਲ ਏ, ਉਹਦਾ ਅਰਥ ਇਹ ਹੈ ਗੱਲ ਦਾ ਵੀ ਅਸਲ 'ਚ ਸਮਾਜ ਦੇ ਅੰਦਰ ਬਹੁਤ ਸਾਰੀਆਂ ਪਰਤਾਂ, ਹਰੇਕ ਪਰਤ ਆਪਦੀ ਬਿਹਤਰ ਜ਼ਿੰਦਗੀ ਵਾਸਤੇ, ਚੰਗੀ ਖੁਸ਼ਹਾਲ ਜ਼ਿੰਦਗੀ ਵਾਸਤੇ ਅੱਗੇ ਵਧਣਾ ਲੋਚਦੀ ਹੈ ਤੇ ਉਹਦੇ ਵਾਸਤੇ ਉਹ ਜੋ ਆਪਦੇ ਸੋਮੇ ਸਾਧਨ ਹੁੰਦੇ ਆ ਉਹ ਜਟਾਉਂਦੀ ਹੈ।
ਹੂੰ ਹੂੰ ਜੀ ਬਿਲਕੁਲ, ਹੂੰ
ਜਿੱਥੋਂ ਤੱਕ ਢਾਈ ਤਿੰਨ ਸੌ ਤੇ ਪੰਜ ਸੌ ਰੁਪਏ ਦਿਹਾੜੀ ਤੇ ਗੁਜ਼ਾਰਾ ਕਰਨ ਵਾਲੇ ਆਪਣੇ ਮਜ਼ਦੂਰ ਲੋਕ ਹੈ, ਦੇਖੋ ਉਹਨਾਂ ਕੋਲ ਤਾਂ ਰਾਹ ਹੀ ਕੋਈ ਨਹੀਂ।
ਹਾਂ ਹਾਂ, ਹੂੰ
ਰਾਹ ਦਾ ਮਤਲਬ ਬਾਹਰ ਜਾਣ ਦਾ।
ਹਾਂ,
ਇੱਕ ਹਿੱਸਾ ਉਹ ਆਪਣਾ ਖੇਤ ਮਜ਼ਦੂਰ ਪਰਿਵਾਰ ਹੈ ਜਿਹੜੇ ਜਿਹੜੇ ਮੁਸ਼ਕਲ ਨਾਲ ਅਰਬ ਕੰਟਰੀਜ਼ ਜਾਂਦੇ ਆ, ਉਹ ਮਤਲਬ ਦੋ ਦੋ ਤਿੰਨ ਤਿੰਨ ਸਾਲ ਦੇ ਕੰਪਨੀਆਂ ਦੇ ਕੰਟਰੈਕਟ ਹੁੰਦੇ ਆ, ਉੱਥੇ ਦਿਹਾੜੀਆਂ ਕਰਦੇ ਤੇ ਉਹ ਉਹ ਸਾਰਾ ਕਾਗਜ਼ ਪੱਤਰ ਉਹਨਾਂ ਨੇ ਕੀਤੇ ਹੁੰਦੇ ਆ ਤਿਆਰ, ਉਹ ਤਾਂ ਵਰਕਰ ਹੁੰਦੇ ਆ ਤੇ ਉਹ ਤਿੰਨ ਸਾਲ ਚਾਰ ਸਾਲ ਲਾ ਕੇ ਮੁੜ ਆਉਂਦੇ ਆ।
ਅਰਬ ਕੰਟਰੀ, ਹਾਂ, ਹੂੰ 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 ਹੂੰ
ਇੱਕ ਪਰਤ ਉਹ ਹੈ ਜਿਹਦੇ ਕੋਲੇ ਇੱਥੇ ਇੰਨੀ ਕੁ ਗੁੰਜਾਇਸ਼ ਹੁੰਦੀ ਹੈ ਵੀ ਉਹ ਕੁਝ ਪੂੰਜੀ ਜਟਾ ਸਕਦੀ ਹੈ।
ਹੂੰ ਹੂੰ
ਉਹ ਜਦੋਂ ਕੋਈ ਚਾਲੀ ਪੰਜਾਹ ਲੱਖ ਜਟਾਉਂਦਾ, ਇੱਕ ਤਾਂ ਮੈਂ ਜੋ ਇੱਥੇ ਆ ਸਾਰੀਆਂ ਖਬਰਾਂ ਪੜ੍ਹੀਆਂ ਨੋਟ ਕੀਤਾ, ਇਹ ਚਾਲੀ ਪੰਜਾਹ ਲੱਖ ਵਾਲੇ ਇਉਂ ਨਹੀਂ ਹੈ ਵੀ ਇਹਨਾਂ ਕੋਲ ਤਾਂ ਧਰੀ ਪਏ ਸੀ ਚਾਲੀ ਪੰਜਾਹ ਲੱਖ ਹੱਥਾਂ 'ਚ ਹੀ ਸੀ, ਇਹ ਚਾਲੀ ਪੰਜਾਹ ਲੱਖ ਜਟਾਏ ਗਏ ਆ, ਵਿੱਚ ਲੋਨ ਵੀ ਸ਼ਾਮਲ ਆ, ਵਿੱਚ ਕਿਸੇ ਕੋਲੇ ਦੋ ਕਿੱਲੇ ਜ਼ਮੀਨ ਉਹ ਵੇਚਤੀ, ਕਿਸੇ ਨੇ ਚਲੋ ਮੁਲਾਜ਼ਮ ਨੇ ਆਪਦੀ ਕੋਈ ਰਿਟਾਇਰਮੈਂਟ ਤੇ ਕੋਈ ਦਸ ਵੀਹ ਲੱਖ ਜੋੜਿਆ ਉਹ ਪਾਲਿਆ।
ਹਾਂ ਹਾਂ, ਹੂੰ ਹੂੰ ਕਰਜ਼ੇ ਲੈ ਕੇ, ਹਾਂ ਹਾਂ, ਹੂੰ ਹੂੰ
ਜਾਣੀ ਇਹ ਉਹ ਲੋਕ ਆ ਜਿਹੜੇ ਚਾਲੀ ਪੰਜਾਹ ਲੱਖ ਔਖੇ ਹੋ ਕੇ ਜਟਾ ਤਾਂ ਲੈਂਦੇ ਆ, ਉਹ ਅਸਲ 'ਚ ਜਟਾਉਂਦੇ ਇਸ ਸੁਪਨੇ ਦੇ ਸਿਰ ਤੇ ਹੈ ਵੀ ਇਹ ਅਸੀਂ ਇਦੋਂ ਕਈ ਗੁਣਾ ਬਣਾਵਾਂਗੇ ਤੇ ਇਹ ਵੀ ਮੋੜ ਦਿਆਂਗੇ, ਤੇ ਇੱਕ ਹੋਰ ਜਿਵੇਂ ਕਹਿ ਲਓ ਨਾ ਵੀ ਸੁਪਨਿਆਂ ਦਾ ਸੰਸਾਰ, ਅਮਰੀਕਾ ਦੁਨੀਆ ਦਾ ਸਭ ਤੋਂ ਅਮੀਰ ਵਿਕਸਿਤ ਮੁਲਕ, ਵੀ ਉੱਥੇ ਵਸ ਜਾਂਗੇ ਜ਼ਿੰਦਗੀ ਬਦਲ ਜੂ, ਉਹ ਉਹਦੇ ਸਿਰ ਤੇ ਜਟਾਉਂਦੇ ਆ ਅਸਲ 'ਚ।
ਹੂੰ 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 ਹਾਂ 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 ਹਾਂ, ਹੂੰ
ਉਹਦੇ ਨਾਲ ਵਾਪਰਦਾ ਇਹ ਹੈ ਵੀ ਉਹ ਚਾਲੀ ਪੰਜਾਹ ਲੱਖ ਲਾ ਕੇ ਵੀ, ਇੱਕ ਤਾਂ ਗੱਲ ਇਹ ਹੈ ਵੀ ਇੰਨੀਆਂ ਮੁਸ਼ਕਲਾਂ ਨਾਲ ਜਟਾ ਕੇ ਇੱਥੇ ਇਹੋ ਜਿਹੇ ਕਿਸੇ ਕਾਰੋਬਾਰ ਦੀ ਗਾਰੰਟੀ ਨਹੀਂ ਬਣਦੀ ਜਿਹੜਾ ਉਹਨਾਂ ਦੀ ਉਮਰ ਭਰ ਤੇ ਅਗਲੀਆਂ ਪੀੜ੍ਹੀਆਂ ਨੂੰ ਸੌਖੀਆਂ ਕਰ ਦੂ।
ਹੂੰ ਹੂੰ ਹੂੰ
ਸਗੋਂ ਕਿਉਂਕਿ ਵਿਆਜ ਤੇ ਲਏ ਜਾਂਦੇ ਆ ਪੈਸੇ, ਵਿੱਚ ਆਧਾਰ ਫੜੇ ਜਾਂਦੇ, ਵਿੱਚ ਲੋਨ ਜੋ ਇਹ ਚੱਲਦਾ, ਉਹ ਸਾਰਾ ਕੁਝ ਲਾ ਕੇ ਚਾਲੀ ਪੰਜਾਹ ਲੱਖ ਦਾ ਕੋਈ ਬਿਜ਼ਨਸ ਇੱਥੇ ਘਾਟੇ ਦਾ ਸੌਦਾ ਬਣਦਾ ਆਮ ਕਰਕੇ। ਹੁਣ ਆਪਣੇ ਸਮਾਜ 'ਚ ਤਾਂ ਮਤਲਬ ਕਈ ਵਾਰੀ ਨਾ ਵਿਅਕਤੀਗਤ ਕੁਝ ਕਾਮਯਾਬੀਆਂ ਨੂੰ ਇਉਂ ਪੇਸ਼ ਕਰ ਦਿੱਤਾ ਜਾਂਦਾ ਵੀ ਫਲਾਣਾ ਤਾਂ ਗੋਲ ਗੱਪਿਆਂ ਦੀ ਰੇਹੜੀ ਤੋਂ ਉਹਨੇ ਹੋਟਲ ਖੋਲ ਲਿਆ। ਕੁਛ ਨਾ ਕੁਛ ਐਕਸੈਪਸ਼ਨਲ ਗੱਲਾਂ ਵੀ ਹੁੰਦੀਆਂ, ਅਸਧਾਰਨ ਗੱਲਾਂ ਵੀ ਸਮਾਜ 'ਚ ਵਾਪਰੀਆਂ ਹੁੰਦੀਆਂ। ਕੋਈ ਇੱਕ ਅੱਧਾ ਬੰਦਾ ਕਦੇ ਕੋਈ ਇਉਂ ਕਾਮਯਾਬ ਹੋ ਜਾਂਦਾ, ਜਿਵੇਂ ਹੁਣ ਉਹ ਪਹਿਲਾਂ ਧੀਰੂ ਭਾਈ ਅੰਬਾਨੀ ਹੋ ਗਿਆ, ਫਿਰ ਐਂ ਤਾਂ ਸਾਰਾ ਭਾਰਤ ਅੰਬਾਨੀ ਨਹੀਂ ਨਾ ਬਣ ਸਕਦਾ ਵੀ ਉਹ ਪੰਪ ਤੇ ਲੱਗਿਆ ਹੁੰਦਾ ਸੀ ਫਲਾਣੇ ਮੁਲਕ 'ਚ, ਉੱਥੋਂ ਉਹਨੇ ਕਿੱਡੀ ਏਜੰਸੀ ਆਪਣੀ ਬਣਾਈ ਤੇ ਕਿੱਥੋਂ ਕਿੱਥੇ ਪਹੁੰਚ ਗਿਆ।
ਕੀ ਲੱਗਦਾ ਜੀ ਜ਼ਿੰਦਗੀ ਦੀਆਂ ਜਿਹੜੀਆਂ ਬੇਸਿਕ ਲੋੜਾਂ ਨੇ, ਕੁਝ ਵਧੀਆ ਘਰ ਹੋਵੇ ਹਨਾ, ਕੁਝ ਸਾਧਨ ਹੋਵੇ, ਇੰਨੀਆਂ ਕੁ ਲੋੜਾਂ ਪੂਰੀਆਂ ਕਰ ਸਕਦਾ ਬੰਦਾ ਇੰਨਾ ਕੁ ਕੰਮ ਕਰਕੇ ਜਿੰਨਾ ਕੁ ਮਤਲਬ ਲਾ ਸਕਦਾ ਉਹ ਖਰਚਾ ਕਰਕੇ?
ਨਹੀਂ, ਦੇਖੋ ਉਹਦੇ 'ਚ ਗੱਲ ਇਹ ਵੀ ਜਿਵੇਂ ਇੱਕ ਪਰਤ ਉਹ ਆਸੇ ਸਮਾਜ ਦੇ ਵਿੱਚ ਜਿਹੜੀ ਪਰਤ ਆਪ ਉਹ ਵੀ ਐਫਰਟ ਕਰਦੀ ਹੈ ਬਾਹਰ ਜਾਣ ਦੀ, ਜਿਹੜੀ ਆਪ ਭਾਵੇਂ ਗੁਜ਼ਾਰਾ ਕਰ ਸਕਦੀ ਹੁੰਦੀ ਹੈ, ਪਰ ਉਹਨਾਂ ਨੂੰ ਉਦੋਂ ਅਗਲਾ ਫਿਊਚਰ ਹੈ ਜਿਹੜਾ ਅਗਲੀ ਪੀੜ੍ਹੀ ਦਾ, ਉਹ ਨਹੀਂ ਲੱਗਦਾ ਹੁੰਦਾ ਵੀ ਇਹ ਕੋਈ ਕੰਮ ਕਰ ਸਕਣਗੇ। ਇੱਕ ਕੁਝ ਫਰਕ ਇਉਂ ਵੀ ਹੁੰਦਾ ਵੀ ਜਿਵੇਂ ਜਿਹੜਾ ਸਮਾਜ ਆ, ਬੰਦਾ ਜਿਹੜਾ ਸਮਾਜ ਦੇ ਜਿਸ ਪੌੜੀ ਦੇ ਡੰਡੇ ਤੇ ਰਹਿ ਰਿਹਾ ਹੁੰਦਾ ਆਰਥਿਕਤਾ ਦੇ, ਉਦੋਂ ਹੇਠਲੀ ਤੇ ਆਉਣ ਨੂੰ ਜਾਂ ਥੋੜਾ ਜਿਹਾ ਥੱਲੇ ਆਉਣ ਨੂੰ ਮਨ ਤਿਆਰ ਨਹੀਂ। ਖੁਦਕੁਸ਼ੀ ਵੀ ਤਾਂ ਐ ਹੁੰਦੀ ਹੈ ਨਾ। ਹੁਣ ਪੰਜਾਬ ਸਮਾਜ 'ਚ ਅਗਲਾ ਕੋਈ ਕਹਿ ਦਿੰਦਾ ਵੀ ਯਾਰ ਚਾਰ ਚਾਰ ਕਿੱਲੇ ਹੋ ਕੇ ਵੀ ਖੁਦਕੁਸ਼ੀ ਕਰ ਜਾਂਦੇ ਆ, ਇਹਦੀ ਬਜਾਏ ਬੰਦਾ ਰੇਹੜੀ ਲਾਈ ਜਾਂਦਾ। ਉਹਦਾ ਕਾਰਨ ਇਹ ਹੁੰਦਾ ਵੀ ਉਹ ਚਾਰ ਕਿੱਲੇ ਵਾਲੇ ਨੇ ਜੋ ਸਮਾਜਿਕ ਆਰਥਿਕ ਰੁਤਬਾ ਹੈਸੀਅਤ ਪਹਿਲਾਂ ਮਾਣੀ ਹੁੰਦੀ ਹੈ, ਜਦੋਂ ਉਦੋਂ ਥੱਲੇ ਆਉਂਦੀ ਹੈ ਉਹਦੇ ਵਾਸਤੇ ਉਹ ਤੋਂ ਝੱਲਿਆ ਨਹੀਂ ਜਾਂਦਾ। ਇਹ ਵੀ ਇੱਕ ਕਾਰਨ ਬਣਦਾ, ਹੋਰ ਵੀ ਚਲੋ ਅੱਡ ਉਹਦੇ ਕਾਰਨ ਬਣਦੇ ਆ, ਇੱਕ ਵੱਡਾ ਕਾਰਨ ਇਹ ਹੁੰਦਾ। ਸੋ ਇਸ ਕਰਕੇ ਇੱਕ ਤਾਂ ਗੱਲ ਵੱਡੀ ਇਹ ਹੈ ਵੀ ਇਹ ਧਰਤੀ ਪੰਜਾਬ ਨੌਜਵਾਨਾਂ ਵਾਸਤੇ, ਅਗਲੀਆਂ ਪੀੜ੍ਹੀਆਂ ਵਾਸਤੇ ਗੁਜ਼ਾਰੇ ਲੋਕ ਗੁਜ਼ਾਰੇ ਲਾਇਕ ਮਾਣ ਸਨਮਾਨ ਵਾਲੀ ਜ਼ਿੰਦਗੀ ਮੁਹੱਈਆ ਨਹੀਂ ਕਰਵਾਉਂਦੀ, ਇਹ ਮੂਲ ਗੱਲ ਹੈ। ਹਾਂ, ਇਹਦੇ ਵਿੱਚ ਵਿੱਚ ਕੋਈ ਗੱਲਾਂ ਆਧਾਰਨ ਹੋਣਗੀਆਂ ਵੀ ਇਹਦੇ ਕੋਲੇ ਤਾਂ ਇੰਨਾ ਸੀ, ਇਹਦੇ ਕੋਲੇ ਤਾਂ ਇੰਨਾ ਸੀ, ਉਹ ਇੰਨੇ ਲੱਖ ਨਾਲ ਐ ਕਰ ਲੈਂਦਾ। ਕਿਉਂਕਿ ਇਹਦਾ ਕਾਰਨ ਹੈ ਵੀ ਜੇ ਥੋਕ 'ਚ ਵਰਤਾਰਾ ਵਾਪਰ ਰਿਹਾ, ਕਿਉਂਕਿ ਸਾਨੂੰ ਦੂਜੇ ਪਾਸੇ ਗਰਾਊਂਡ ਲੈਵਲ ਤੇ ਵੀ ਸੋਚਣਾ ਪਊ ਨਾ ਵੀ ਕਿਸੇ ਸਮਾਜ ਦੇ, ਕਿਉਂਕਿ ਜਿਹੜੀ ਗੱਲ ਤੇ ਟੇਕ ਬਣਾ ਦਿੱਤੀ ਜਾਂਦੀ ਹੈ ਵੀ ਤੁਸੀਂ ਇੰਨਾ ਪੈਸੇ ਲਾ ਕੇ ਬਿਜ਼ਨਸ ਕਰ ਲਓ, ਬਿਜ਼ਨਸ ਨਹੀਂ ਹੋ ਸਕਦਾ। ਇਸ ਕਰਕੇ ਨਹੀਂ ਹੋ ਸਕਦਾ ਵੀ ਪੰਜਾਬ ਦੀ ਸਾਰੀ ਛੋਟੀ ਸਨਅਤ ਹੈ ਜਿਹੜੀ ਸਾਡੇ ਸਾਹਮਣੇ ਹੈ ਤਜਰਬਾ, ਜਿਹਨੂੰ ਅਸੀਂ ਮਤਲਬ ਮੀਡੀਅਮ ਤੇ ਸਮਾਲ ਐਂਟਰਪ੍ਰਾਈਜ਼ਸ ਕਹਿੰਦੇ ਆ, ਛੋਟੇ ਤੇ ਛੋਟੀ ਪੂੰਜੀ ਵਾਲੇ ਕਾਰਖਾਨੇਦਾਰ ਹੈ। ਪੰਜਾਬ 'ਚ ਰੁਜ਼ਗਾਰ ਦਾ ਸਰੋਤ ਉਹ ਸੀ ਨਾ, ਬਿਜ਼ਨਸ ਵੀ ਜੇ ਉਹ ਕਰਦੇ ਸੀ ਉਹ ਤਾਂ ਫੇਲ ਹੋਈ ਜਾਂਦੇ ਸਾਰੇ। ਜਾਣੀ ਤੁਸੀਂ ਬਟਾਲੇ ਦੇ ਅੰਦਰ, ਤੁਸੀਂ ਗੋਬਿੰਦਗੜ੍ਹ ਦੇ ਅੰਦਰ, ਲੁਧਿਆਣਾ, ਖੰਨਾ, ਇਹ ਪੰਜਾਬ ਦੀ ਇਸ ਇੰਡਸਟਰੀ ਵਾਲੀਆਂ ਵੱਡੀਆਂ ਪੌਕਟਾਂ, ਵੱਡੇ ਸ਼ਹਿਰ ਸੀ ਜਿੱਥੇ ਮਤਲਬ ਹਜ਼ਾਰਾਂ ਦੀ ਤਾਦਾਦ 'ਚ ਪਿਛਲੇ ਸਾਲਾਂ ਦੇ ਵਿੱਚ ਛੋਟੇ ਯੂਨਿਟ ਬੰਦ ਹੋਏ ਆ। ਇਹ ਉਹੀ ਸੀ ਸਾਰੇ। ਜੇ ਉਹ ਜਿਹੜੇ ਇਹ ਬਿਜ਼ਨਸ ਕਰਦੇ ਸੀ, ਪ੍ਰੋਡਕਸ਼ਨ ਵੀ ਕਰਦੇ ਸੀ, ਮਜ਼ਦੂਰ ਵੀ ਰੱਖਦੇ ਸੀ, ਜੇ ਉਹ ਫੇਲ ਹੋਈ ਜਾਂਦੇ ਆ ਤਾਂ ਫਿਰ ਭਲਾ ਕੋਈ ਬੰਦਾ ਜਿਨ੍ਹਾਂ ਨੇ ਕਦੇ ਬਿਜ਼ਨਸ ਕੀਤਾ ਨਹੀਂ, ਨਹੀਂ ਆਪ ਸਿੰਪਲ ਗੱਲ ਨਹੀਂ ਨਾ, ਬਿਜ਼ਨਸ ਦਾ ਮਤਲਬ ਪ੍ਰੋਡਕਸ਼ਨ ਕੋਈ ਕਰਨੀ ਨਹੀਂ।
ਹੂੰ
ਜਿਹਨੂੰ ਮਤਲਬ ਅਗਲਾ ਕਹਿੰਦਾ ਵੀ ਚਾਲੀ ਲੱਖ ਕੋਈ ਇਹੋ ਜਿਹੀ ਮੰਤਰ ਮਾਰੋ ਵੀ ਤੀਹ ਚਾਲੀ ਲੱਖ ਇਕੱਠਾ ਕਰਕੇ ਇੱਥੇ ਲਾ ਦਿਓ ਤੇ ਉਹ ਐਂ ਕਮਾਉਣ ਲੱਗ ਜੂ, ਐ ਨਹੀਂ ਵਾਪਰਦਾ। ਹਾਂ, ਕੋਈ ਇੱਕ ਅੱਧਾ ਵਿਰਲਾ ਟਾਵਾਂ ਕਿਸੇ ਗੱਲ 'ਚ ਕਾਮਯਾਬ ਹੋ ਜਾਂਦਾ, ਉਸ ਉਹੀ ਸਾਡੇ ਸਮਾਜ ਦੇ ਸਾਹਮਣੇ ਉਦਾਹਰਨ ਬਣ ਜਾਂਦੀ ਹੈ ਤੇ ਅਸੀਂ ਉਹਨੂੰ ਹੀ ਮੁੜ ਕੇ ਲੋਕ ਭੁਗਤਾਉਣ ਲੱਗ ਜਾਂਦੇ।
ਫਿਰ ਕੀ ਕਹੋਗੇ ਵੀ ਵਿਦੇਸ਼ਾਂ ਨੂੰ ਜਾਣਾ ਭੇਡ ਚਾਲ ਆ ਜਾਂ ਸੰਕਟ ਆ?
ਬੁਨਿਆਦੀ ਤੌਰ ਤੇ ਸੰਕਟ ਹੈ। ਭੇਡ ਚਾਲ ਦੇ ਐਲੀਮੈਂਟ ਇਹਦੇ ਵਿੱਚ ਹੁੰਦੇ ਆ, ਸੰਕਟ ਆਧਾਰ ਦਿੰਦਾ ਕਿਸੇ ਗੱਲ ਨੂੰ। ਬੁਨਿਆਦੀ ਤੌਰ ਤੇ ਤਾਂ ਪੰਜਾਬ ਦੇ ਅੰਦਰ ਰੁਜ਼ਗਾਰ ਦਾ, ਗੁਜ਼ਾਰੇ ਲਾਇਕ ਜ਼ਿੰਦਗੀ ਦਾ, ਸੌਖੀ ਜ਼ਿੰਦਗੀ ਦਾ ਸੰਕਟ ਹੈ। ਇਹ ਗੱਲ ਠੀਕ ਹੈ ਵੀ ਉਹਦੇ ਰਾਹ ਕੀ ਬਣਦੇ ਨੇ। ਰਾਹ ਤਾਂ ਅਗਲਾ ਕਹਿੰਦਾ ਵੀ ਐਂ ਕਿਉਂ ਨਹੀਂ ਕਰਦੇ, ਐਂ ਕਿਉਂ ਨਹੀਂ ਕਰਦੇ। ਇਹ ਤਾਂ ਫਿਰ ਕਿਸੇ ਸਮਾਜ ਦੇ ਮਹਾਨ ਨੇ। ਕੋਈ ਸਮਾਜ ਦੇ ਅੰਦਰ ਪੰਜਾਬ ਹੈ, ਪੰਜਾਬ ਦੇ ਅੰਦਰ ਪ੍ਰਵਾਸ ਦਾ ਰੁਝਾਨ ਪਿਛਲੀ ਸਦੀ ਦੇ ਜਮਾਂ ਸ਼ੁਰੂ ਤੋਂ ਹੈ। ਸਭ ਤੋਂ ਪਹਿਲੇ ਪ੍ਰਵਾਸ ਉਹ ਹੈ ਜਦੋਂ ਅੰਗਰੇਜ਼ ਹੈ ਜਿਹੜੇ ਉਹ ਜਦੋਂ ਇਹਨਾਂ ਨੂੰ ਲੈ ਕੇ ਆਪਣੇ ਇੱਥੋਂ ਦੇ ਫੌਜੀਆਂ ਨੂੰ ਜਿਹੜੀਆਂ ਛੋਟੇ ਕਿਸਮ ਦੇ ਕੰਮ ਨੇ, ਜਾਣੀ ਜਿਹੜੇ ਸਹਾਇਕ ਕੰਮ ਨੇ ਫੌਜੀਆਂ ਦੇ ਸਹਾਇਕ ਨੌਕਰਾਂ ਵਜੋਂ, ਉਹ ਚੀਨ ਲੈ ਕੇ ਗਏ ਆ ਜਿਹੜੇ ਪਹਿਲੇ ਗਦਰੀ ਹੈ। ਤੇ ਚੀਨ ਤੋਂ ਨਵਾਂ ਰਾਹ ਖੁੱਲਿਆ ਉਹਨਾਂ ਵਾਸਤੇ ਵੀ ਠੀਕ ਹੈ ਇੱਥੇ ਇਹਨਾਂ ਨੂੰ ਹੁਣ ਛੱਡ ਕੇ ਆਪਾਂ ਆਪਾਂ ਇੰਗਲੈਂਡ ਤੇ ਆਪਣਾ ਇੱਧਰ ਦੂਜੇ ਅਮਰੀਕਾ, ਕੈਨੇਡਾ ਵੀ ਇਹਨਾਂ ਮੁਲਕਾਂ ਨੂੰ ਚੱਲੀਏ। ਤੇ ਮੁੱਖ ਤੌਰ ਤੇ ਅਮਰੀਕਾ ਕੈਨੇਡਾ ਵੱਲ ਨੂੰ ਗਏ ਆ ਜਿਹੜੇ ਪਹਿਲੇ ਗਦਰੀ ਉੱਨੀ ਸੌ ਅਠਾਰਾਂ ਸੌ ਨੱਬੇ ਪਚਾਨਵੇਂ ਦੇ ਉਹਨਾਂ ਸਾਲਾਂ 'ਚ, ਉੱਨੀ ਸੌ ਦੋ ਚਾਰ ਇਹਨਾਂ ਸਾਲਾਂ 'ਚ, ਤੇ ਉਦੋਂ ਤੋਂ ਤੁਰਿਆ। ਉਹਦੇ ਨਾਲ ਕੀ ਹੁੰਦਾ, ਅੱਡ ਅੱਡ ਸਮਾਜ ਨੇ, ਪੰਜਾਬੀ ਸਮਾਜ ਆ, ਇਹਨੂੰ ਹੋਰ ਕਿਸੇ ਕੋਸ਼ਿਸ਼ ਨਾਲੋਂ ਫੋਰਨ ਜਾਣ ਦੀ ਕੋਸ਼ਿਸ਼ ਸੌਖੀ ਲੱਗਦੀ ਹੈ। ਸੌਖੀ ਤੋਂ ਭਾਵ ਵੀ ਇਹਨਾਂ ਦਾ ਸੱਭਿਆਚਾਰ 'ਚ ਇਹ ਗੱਲ ਸ਼ਾਮਲ ਹੋ ਗਈ ਵੀ ਹਰੇਕ ਜਿਹੜਾ ਸਮਾਜ ਹੈ ਉੱਥੇ ਇਹ ਚੀਜ਼ਾਂ ਇੰਨੀਆਂ ਰੈਲੀਆਂ ਨਹੀਂ ਹੁੰਦੀਆਂ ਵੀ ਤੁਸੀਂ ਕਿਸੇ ਨਵੀਂ ਥਾਂ ਤੇ ਜਾ ਕੇ ਕਿਵੇਂ ਵਸ ਜਾਓਗੇ। ਪੰਜਾਬੀਆਂ ਦੇ ਸਾਹਮਣੇ ਐਗਜ਼ਾਮਪਲ ਆ ਵੀ ਸਾਡੇ ਮਤਲਬ ਸਦੀ ਸਦੀ ਪਹਿਲਾਂ ਵੀ ਬੰਦੇ ਐਂ ਵਸ ਗਏ, ਜਿਵੇਂ ਨਹੀਂ ਕਹਿੰਦੇ ਹੁੰਦੇ ਰੜੇ ਥਾਂ ਤੇ ਜਮਾਂ ਜਾ ਕੇ ਵੀ ਜਿੱਥੇ ਕੁਝ ਨਹੀਂ ਸੀ, ਤੇ ਉਹ ਫਿਰ ਜਿਵੇਂ ਗਾਂਹ ਦੀਆਂ ਪੀੜ੍ਹੀਆਂ ਨੂੰ ਆਦਤ ਬਣਦੀ ਹੈ ਵੀ ਹਾਂ ਇਹ ਕੀਤਾ ਜਾ ਸਕਦਾ ਹੁੰਦਾ। ਹੁਣ ਠੀਕ ਹੈ, ਕਈ ਸਮਾਜ ਜਿਹਨੂੰ ਥੋੜਾ ਜਿਹਾ ਕਲੋਜ਼ ਬੰਦ ਜੇ ਸਮਾਜ ਹੈ, ਜਿੱਥੇ ਨਹੀਂ ਬਾਹਰ ਦੀਆਂ ਆਦਤਾਂ ਉੱਥੇ ਨਹੀਂ ਹੁੰਦਾ। ਇਸ ਕਰਕੇ ਬੁਨਿਆਦੀ ਤੌਰ ਤੇ ਤਾਂ ਸੰਕਟ ਹੈ ਪੰਜਾਬ ਦਾ। ਉਦੋਂ ਅੱਗੇ ਠੀਕ ਹੈ ਵੀ ਉਦੋਂ ਅੱਗੇ ਫਿਰ ਅੱਡ ਅੱਡ ਰਾਹ ਖੁੱਲਦੇ ਆ ਥੋੜਾ ਬਹੁਤ, ਜਿਵੇਂ ਕਹ ਲਓ ਵੇਲੇ ਗੱਲ ਵੀ ਆਉਂਦੀ ਹੈ ਵੀ ਥੋੜਾ ਜਿਹਾ ਵਿਦੇਸ਼ੀ ਜਿਹੜੀ ਮਤਲਬ ਜਿਹੜੇ ਇਹ ਅਸਲ 'ਚ ਕੈਪੀਟਲਿਸਟ ਮੁਲਕ ਹੈ, ਸਾਮਰਾਜੀ ਮੁਲਕ ਹੈ, ਉੱਥੇ ਜਿਹੜੀ ਚਕਾਚੌਂਧ ਵਾਲੀ ਜ਼ਿੰਦਗੀ ਉਹ ਪ੍ਰਭਾਵਿਤ ਵੀ ਕਰਦੀ ਹੈ, ਉਹ ਅੰਸ਼ ਵੀ ਹੈਗੇ ਆ ਵਿੱਚ, ਪਰ ਤਾਂ ਵੀ ਇਹ ਮੁੱਖ ਚੀਜ਼ਾਂ ਨਹੀਂ ਹੈਗੀਆਂ। ਮੁੱਖ ਚੀਜ਼ ਆ ਇੱਥੋਂ ਦਾ ਸੰਕਟ, ਉਹ ਜਿਹੜੀ ਜਿਹੜਾ ਪ੍ਰਵਾਸ ਨੂੰ ਜਨਮ ਦਿੰਦਾ, ਉਹਦੇ ਕਰਕੇ ਇਹ ਵਰਤਾਰਾ ਵਾਪਰਦਾ।
ਇਹ ਪਵੇਲ ਜਿਵੇਂ ਆਪਾਂ ਦੇਖਦੇ ਹਾਂ ਜੀ ਵੀ ਆਪਾਂ ਕਹਿੰਦੇ ਵੀ ਜਿਹੜੇ ਯੂਰਪ ਕੰਟਰੀ ਆ ਉਹ ਬੜੇ ਤਕੜੇ ਆ ਹਨਾ, ਅਮਰੀਕਾ, ਕੈਨੇਡਾ, ਚਾਈਨਾ, ਜਾਪਾਨ ਹਨਾ, ਇਟਲੀ, ਫਰਾਂਸ, ਇਹ ਵਧੀਆ ਤਕੜੇ ਮੁਲਕਾਂ ਦੇ ਵਿੱਚ ਆ। ਆਪਣੇ ਮੁਲਕ ਕਿਉਂ ਪਛੜ ਗਏ, ਉਹ ਕਿਉਂ ਇੰਨੇ ਅੱਪ ਚਲੇ ਗਏ ਹਨਾ? ਅਮਰੀਕਾ ਨੂੰ ਹੁਣ ਦੁਨੀਆ ਦਾ ਵੱਡਾ ਤੜਵੈਲ ਕਿਹਾ ਜਾਂਦਾ ਹਨਾ, ਵੀ ਕਿਉਂ ਇਹ ਉੱਪਰ ਚਲੇ ਗਏ, ਆਪਾਂ ਕਿਉਂ ਥੱਲੇ ਆ ਗਏ?
ਹਾਂ ਦੇਖੋ, ਇਹਦੇ 'ਚ ਵੱਡੀ ਗੱਲ ਤਾਂ ਇਹ ਹੈ ਵੀ ਉਹਨਾਂ ਦਾ ਜਿਹੜਾ ਇਹ ਵਿਕਾਸ ਹੈ ਜਿਸ ਲੈਵਲ ਤੇ ਉਹ ਅੱਜ ਹੈ, ਅਸਲ 'ਚ ਉਹ ਸਾਡੇ ਵਰਗੇ ਮੁਲਕਾਂ ਦੀ ਕੀਮਤ ਤੇ ਹੀ ਹੋਇਆ। ਇੱਕ ਤਾਂ ਪਹਿਲਾ ਸਮਾਂ ਤਾਂ ਹੈਗਾ ਹੁਣ ਤੋਂ ਡੇਢ ਸੌ ਸਾਲ, ਦੋ ਸੌ ਸਾਲ ਪਹਿਲਾਂ, ਜਦੋਂ ਉਹਨਾਂ ਮੁਲਕਾਂ ਦੇ ਵਿੱਚ ਪੂੰਜੀਵਾਦ ਆਇਆ, ਉੱਥੇ ਜ਼ਗੀਰਦਾਰੀ ਦੇ ਖਿਲਾਫ ਬਗਾਵਤਾਂ ਹੋਈਆਂ, ਉਦੋਂ ਵਿਕਾਸ ਦਾ ਰਾਹ ਤਾਂ ਖੁੱਲਿਆ ਉੱਥੇ। ਪਰ ਉਹਨਾਂ ਦੇ ਇੰਨੇ ਅਮੀਰ ਹੋਣ 'ਚ ਤੇ ਦੁਨੀਆ ਦੀਆਂ ਐਡੀਆਂ ਤਾਕਤਾਂ ਬਣਨ 'ਚ, ਉਹ ਸਿਰਫ ਆਪਦੇ ਅੰਦਰਲੀ ਜੋ ਸੋਮੇ ਆ ਉਹਨਾਂ ਦੇ, ਉਹਨਾਂ ਸਿਰ ਤੇ ਨਹੀਂ ਬਣੇ, ਉਹ ਬਣੇ ਆ ਇਧਰਲੇ ਮੁਲਕਾਂ ਦੀ ਲੁੱਟ ਕਰਨ ਦੇ ਸਿਰ ਤੇ। ਉੱਨੀ ਸੌ ਸੰਤਾਲੀ ਤੱਕ ਸਾਡੇ ਮੁਲਕ ਦੀ ਡਾਇਰੈਕਟ ਲੁੱਟ ਕਰਦਾ ਸੀ ਇੰਗਲੈਂਡ। ਸੰਤਾਲੀ ਤੋਂ ਬਾਅਦ ਦੂਜੀਆਂ ਸਾਮਰਾਜੀ ਤਾਕਤਾਂ ਵੀ ਸ਼ਾਮਲ ਹੋ ਗਈਆਂ ਵਿੱਚ। ਸੰਤਾਲੀ ਤੋਂ ਮਤਲਬ ਇੱਕ ਸਮੇਂ ਬਾਅਦ ਤਾਂ ਰੂਸ ਵੀ ਸ਼ਾਮਲ ਹੋ ਗਿਆ। ਉਦੋਂ ਸੰਤਾਲੀ ਤੋਂ ਫੌਰੀ ਬਾਅਦ ਅਮਰੀਕਾ, ਇੰਗਲੈਂਡ ਤੇ ਦੂਜੇ ਜਰਮਨ ਵਰਗੇ ਉਹ ਵੀ ਹਿੱਸੇਦਾਰ ਬਣ ਗਏ। ਇਹ ਜਿਹੜਾ ਵਰਤਾਰਾ ਚੱਲਿਆ, ਇਹ ਉਦੋਂ ਪਹਿਲਾਂ ਦੁਨੀਆ ਸਿੱਧੀ ਬਸਤੀ ਹੁੰਦੀ ਸੀ ਸਾਮਰਾਜੀਆਂ ਦੀਆਂ। ਜਿਹੜੇ ਤੁਸੀਂ ਮੁਲਕਾਂ ਦਾ ਜ਼ਿਕਰ ਕੀਤਾ, ਸਾਰੇ ਸਾਮਰਾਜੀ ਮੁਲਕ ਹੈ। ਸਾਰੀ ਦੁਨੀਆ ਇਹਨਾਂ ਨੇ ਆਪਦੀ ਲੁੱਟ ਵਾਸਤੇ ਵੰਡੀ ਹੋਈ ਹੈ। ਇਹ ਪਹਿਲਾਂ ਸੰਸਾਰ ਜੰਗਾਂ ਰਾਹੀਂ ਪਹਿਲਾਂ ਵੀ ਵੰਡਦੇ ਸੀ ਵੀ ਆਹ ਤੁਹਾਡੀਆਂ ਬਸਤੀਆਂ ਸਾਡੀਆਂ, ਜੇ ਸਹਿਮਤੀ ਨਾਲ ਵੀ ਰੱਖਦੇ ਸੀ। ਜਦੋਂ ਅਸਹਿਮਤੀ ਬਣ ਜਾਂਦੀ ਸੀ, ਉਹ ਲੜ ਪੈਂਦੇ ਸੀ, ਸੰਸਾਰ ਜੰਗ ਲੱਗਦੀ ਸੀ, ਦੋ ਸੰਸਾਰ ਜੰਗਾਂ ਲੱਗੀਆਂ। ਉਦੋਂ ਬਾਅਦ ਬਿਨਾਂ ਸੰਸਾਰ ਜੰਗ ਤੋਂ ਹੀ ਇਹ ਇੱਕ ਦੂਜੇ ਦੀ ਸਹਿਮਤੀ ਨਾਲ ਇਹਨਾਂ ਨੇ ਦੁਨੀਆ ਵੰਡੀ ਹੋਈ ਹੈ। ਉਹਦੇ ਸਿਰ ਤੇ ਇਹ ਮੁਲਕ ਹੈ ਜਿਹੜੇ ਐਡੀ ਜਾਣੀ ਕਿ ਜਿਹਨੂੰ ਸਾਨੂੰ ਜੋ ਬਾਹਰੋਂ ਚਕਾ ਚਾਹੁੰਦੇ ਜਾਂ ਜੋ ਉੱਥੋਂ ਦੀ ਜ਼ਿੰਦਗੀ ਹੈ ਉਹ ਦਿਖਦੀ ਹੈ। ਉਹ ਹੁਣ ਜੋ ਉੱਥੋਂ ਦੇ ਹਾਲਾਤ ਹੈ, ਜੋ ਉਹਨਾਂ ਮੁਲਕਾਂ ਦੀ ਇਹ ਸਥਿਤੀ ਬਣੀ ਹੋਈ ਹੈ, ਉਹ ਇੱਕ ਤਰ੍ਹਾਂ ਕਮਾਲ ਦੀ ਗੱਲ ਤਾਂ ਇਹ ਹੈ ਵੀ ਉਹ ਪੇਸ਼ ਤਾਂ ਐ ਕਰਦੇ ਆ ਵੀ ਸਾਡਾ ਮੁਲਕ, ਇਸ ਮੁਲਕ ਦੇ ਵਿੱਚ ਸਾਡੇ ਸੋਮੇ, ਅਸੀਂ ਵਿਕਾਸ ਕਰਕੇ ਇੱਥੋਂ ਤੱਕ ਪਹੁੰਚੇ, ਕੋਈ ਹੋਰ ਕਿਉਂ ਇੱਥੇ ਆਵੇ, ਹੋਰ ਕਿਸੇ ਨੂੰ ਕਿਉਂ ਹੱਕ ਹੈ? ਉਹ ਜੇ ਕੋਈ ਸਵਾਲ ਐ ਕਰੇ ਵੀ ਭਲਾ ਇਹ ਵਿਕਾਸ ਤੁਸੀਂ ਆਪ ਹੀ ਕੀਤਾ, ਅਮਰੀਕਾ ਦੇ ਐਡੇ ਐਡੇ ਜਿਹੜੇ ਦੌਲਤ ਦੇ ਧੌਲਰ ਉਸਰੇ ਆ, ਐਡੀਆਂ ਐਡੀਆਂ ਜੋ ਉੱਥੋਂ ਦੀਆਂ ਬਿਲਡਿੰਗਾਂ, ਜੋ ਉੱਥੋਂ ਦੀ ਐਡੀ ਟੈਕਨੋਲੋਜੀ, ਇਹ ਸਾਰਾ ਕੁਝ ਸਾਡੇ ਮੁਲਕ ਦੇ ਲੋਕਾਂ ਦਾ ਮੁੜਕਾ ਲਹੂ ਉਹਦੇ ਵਿੱਚ ਸ਼ਾਮਲ ਹੈ। ਸਾਡੇ ਮੁਲਕ ਦੇ ਧਾਤਾਂ ਲੁੱਟੀਆਂ ਗਈਆਂ, ਸਾਡੇ ਮੁਲਕ ਦੀ ਅਨਾਜ ਲੁੱਟਿਆ ਗਿਆ, ਸਾਡੇ ਮੁਲਕ ਦੀ ਲੱਕੜ, ਹਵਾ, ਪਾਣੀ ਸਭ ਕੁਝ ਲੁੱਟਿਆ ਜਾਂਦਾ, ਜਿਹਦੇ ਜ਼ੋਰ ਦੇ ਉੱਤੇ ਇੰਗਲੈਂਡ ਅਮਰੀਕਾ ਦੇ ਅੰਦਰ ਫੈਕਟਰੀਆਂ ਚੱਲਦੀਆਂ ਰਹੀਆਂ। ਅਮਰੀਕਾ ਦੇ ਐਡੇ ਐਡੇ ਜਿਹੜੇ ਦੌਲਤ ਦੇ ਧੌਲਰ ਉਸਰੇ ਆ, ਐਡੀਆਂ ਐਡੀਆਂ ਜੋ ਉੱਥੋਂ ਦੀਆਂ ਬਿਲਡਿੰਗਾਂ, ਜੋ ਉੱਥੋਂ ਦੀ ਐਡੀ ਟੈਕਨੋਲੋਜੀ, ਇਹ ਸਾਰਾ ਕੁਝ ਸਾਡੇ ਮੁਲਕ ਦੇ ਲੋਕਾਂ ਦਾ ਮੁੜਕਾ ਲਹੂ ਉਹਦੇ ਵਿੱਚ ਸ਼ਾਮਲ ਹੈ। ਸਾਡੇ ਮੁਲਕ ਦੇ ਧਾਤਾਂ ਲੁੱਟੀਆਂ ਗਈਆਂ, ਸਾਡੇ ਮੁਲਕ ਦੀ ਅਨਾਜ ਲੁੱਟਿਆ ਗਿਆ, ਸਾਡੇ ਮੁਲਕ ਦੀ ਲੱਕੜ, ਹਵਾ, ਪਾਣੀ ਸਭ ਕੁਝ ਲੁੱਟਿਆ ਜਾਂਦਾ, ਜਿਹਦੇ ਜ਼ੋਰ ਦੇ ਉੱਤੇ ਇੰਗਲੈਂਡ ਅਮਰੀਕਾ ਦੇ ਅੰਦਰ ਫੈਕਟਰੀਆਂ ਚੱਲਦੀਆਂ ਰਹੀਆਂ। ਇੰਗਲੈਂਡ ਜੋ ਅੱਜ ਅੱਜ ਐਡੀ ਵੱਡਾ ਸਨਅਤੀ ਤੇ ਵਿਕਸਿਤ ਮੁਲਕ ਹੈ, ਉਹਦੀਆਂ ਮਿੱਲਾਂ ਸਾਡੀ ਕਪਾਹ ਨਾਲ ਹੀ ਚੱਲੀਆਂ, ਉਹ ਸਾਡੀ ਖੇਤੀ ਤਬਾਹ ਹੋਈ ਹੈ, ਸਾਡੀ ਸਥਾਨਕ ਸਨਅਤ ਤਬਾਹ ਹੋਈ ਹੈ, ਜਿਹਦੀ ਕੀਮਤ ਤੇ ਉੱਥੋਂ ਦੀ ਸਨਅਤ ਬਣੀ ਹੈ। ਇਸ ਕਰਕੇ ਜੇ ਇੱਥੋਂ ਦੇ ਲੋਕ ਉਸ ਅਮਰੀਕਾ ਦੀ ਜ਼ਿੰਦਗੀ 'ਚ ਜਾ ਕੇ ਉਹਨੂੰ ਮੰਨਣਾ ਜਾਂ ਜਿਉਣਾ ਚਾਹੁੰਦੇ, ਜੋ ਉੱਥੇ ਜਾ ਕੇ ਕਿਰਤ ਕਰਨਾ ਚਾਹੁੰਦੇ ਆ, ਇਹ ਭਲਾ ਇਹ ਕਿੱਡੀ ਵੱਡੀ ਓਪਰੀ ਗੱਲ ਲੱਗਦੀ ਹੈ, ਕਿਵੇਂ ਲੱਗਦਾ? ਤੇ ਉਹ ਬਾਹਰੋਂ ਦੇਖਣ ਨੂੰ ਤਾਂ ਹੀ ਲੱਗੂ ਉਹਨਾਂ ਦਾ ਤਰਕ ਵੀ ਇਹ ਵੀ ਸਾਡਾ ਅਮਰੀਕਾ। ਪਹਿਲੀ ਗੱਲ ਤਾਂ ਜਿਹੜੇ ਅੱਜ ਅਮਰੀਕਾ ਤੇ ਕਾਬਜ ਬੈਠੇ ਨੇ, ਉਹ ਕਿਹੜਾ ਉਸ ਧਰਤੀ ਦੇ ਜਾਏ ਆ? ਉੱਥੇ ਤਾਂ ਜੰਮੇ ਨਹੀਂ। ਉੱਥੋਂ ਦੇ ਮੁਲਕ ਲੋਕਾਂ ਨੂੰ ਤਾਂ ਉਹਨਾਂ ਨੇ ਮਤਲਬ ਸਦੀਆਂ ਪਿੱਛੇ ਧੱਕਤਾ, ਉਹਨਾਂ ਧਰਤੀਆਂ ਤੇ ਕਬਜ਼ਾ ਕੀਤਾ। ਯੂਰਪ ਵਾਲੇ ਹੀ ਇਹ ਸਾਰੇ, ਇੰਗਲੈਂਡ ਵਾਲੇ ਹੀ ਜਾ ਕੇ ਉੱਥੇ ਉਹਨਾਂ ਨੇ ਦੱਬਿਆ। ਉਦੋਂ ਬਾਅਦ ਇਉਂ ਕਰਕੇ ਸਾਰੀ ਦੁਨੀਆ ਨੂੰ ਲੁੱਟ ਲਿਆ। ਦੁਨੀਆ ਨੂੰ ਲੁੱਟ ਕੇ ਤੁਸੀਂ ਆਪਦਾ ਮੁਲਕ ਐਡਾ ਉਸਾਰ ਲਿਆ। ਤੇ ਜੇ ਕੋਈ ਉੱਥੋਂ ਦੇ ਮਜ਼ਦੂਰ ਇਹਨਾਂ ਥਾਵਾਂ ਤੋਂ ਜਾ ਕੇ ਮਜ਼ਦੂਰੀ ਵੀ ਕਰਨਾ ਚਾਹੁੰਦੇ ਆ, ਉਹ ਐਡੇ ਗੁਨਾਹਗਾਰ ਨੇ ਜਿਵੇਂ ਕੋਈ ਉਹਨਾਂ ਨੇ, ਜਿਵੇਂ ਟਰੰਪ ਹੋਰਾਂ ਦੇ ਮੁਕਾਬਲੇ ਇਹਨਾਂ ਲੋਕਾਂ ਦਾ ਕੀ ਗੁਨਾਹ ਜਿਹੜੇ ਉੱਥੇ ਗਏ? ਟਰੰਪ ਹੋਰਾਂ ਦੇ ਮੁਕਾਬਲੇ ਟਰੰਪ ਵਰਗਿਆਂ ਨੇ ਜਾਂ ਇਹਨਾਂ ਹਾਕਮਾਂ ਨੇ ਕੁੱਲ ਦੁਨੀਆ 'ਚ ਜੰਗਾਂ ਲਾਈਆਂ ਹੋਈਆਂ। ਦੁਨੀਆ ਦੇ ਸਭ ਤੋਂ ਵੱਡੇ ਮੁਜਰਮ ਤਾਂ ਖੁਦ ਨੇ, ਜਿਨ੍ਹਾਂ ਨੇ ਫਲਸਤੀਨ ਦੇ ਵਿੱਚ ਨਿੱਕੇ ਨਿੱਕੇ ਮਾਸੂਮ ਬੱਚਿਆਂ ਨੂੰ ਜ਼ਬਾ ਕੀਤਾ ਹੋਇਆ, ਜਿਨ੍ਹਾਂ ਨੇ ਸਾਰੀ ਦੁਨੀਆ ਦੇ ਅੰਦਰ ਹਰੇਕ ਖਿੱਤੇ ਦੇ ਵਿੱਚ ਬੰਬ ਤੇ ਮਿਜ਼ਾਈਲਾਂ ਸਿੱਟੇ ਆ, ਜਿਨ੍ਹਾਂ ਨੇ ਆਪਦੀ ਜਾਣੀ ਕਿ ਜ਼ਹਿਰਾਂ ਜਿਹੜੀਆਂ ਹਰੇ ਇਨਕਲਾਬ ਦੇ ਨਾਂ ਤੇ ਸਿੱਟੀਆਂ, ਧਰਤੀ ਜਿਉਣ ਲਾਇਕ ਨਹੀਂ ਛੱਡੀ। ਐਡੇ ਵੱਡੇ ਗੁਨਾਹਗਾਰ ਹੈ ਜਿਹੜੇ, ਉਹ ਉੱਥੇ ਬੈਠ ਕੇ ਡਿਸਾਈਡ ਕਰਦੇ ਆ ਵੀ ਆ ਜਿਹੜੇ ਫਲਾਣੇ ਚਾਰ ਮਜ਼ਦੂਰ ਆਏ ਸੀ ਸਾਡੇ ਦੇਸ਼ 'ਚ, ਮਤਲਬ ਬਿਹਤਰ ਜ਼ਿੰਦਗੀ ਦੀ ਆਸ ਲੈ ਕੇ ਆਏ, ਤਾਂ ਕਿਰਤ ਕਰਨੀ ਸੀ, ਉਹ ਐਡੇ ਗੁਨਾਹਗਾਰ ਹੋ ਗਏ ਵੀ ਤੁਸੀਂ ਉਹਨਾਂ ਨੂੰ ਹੱਥ ਕੜੀਆਂ ਲਾ ਕੇ ਤੇ ਮਤਲਬ ਜਿਵੇਂ ਮਹਾ ਮੁਜਰਮ ਹੋਣ ਦੁਨੀਆ ਦੇ, ਇਸ ਢੰਗ ਨਾਲ ਡਿਪੋਰਟ ਕਰ ਰਹੇ ਹੋ। ਦੇਖੋ, ਗੱਲ ਦੇਖਣ ਦੀ ਹੈ ਗੱਲ। ਬਾਹਰੋਂ ਮੈਂ ਪਹਿਲਾਂ ਵੀ ਕਿਹਾ, ਬਾਹਰੋਂ ਤਾਂ ਐਂ ਲੱਗਦੀ ਵੀ ਹਾਂ ਕਿੱਡੀ ਵਾਜਬ ਗੱਲ ਆ, ਕਿਸੇ ਦੇ ਕੋਈ ਦੇਸ਼ 'ਚ ਗਿਆ ਐਂ ਕਰੂਗਾ, ਪਰ ਗੱਲ ਇੰਨੀ ਸਿੱਧੀ ਨਹੀਂ। ਜਦੋਂ ਅਸੀਂ ਤੁਸੀਂ ਗੱਲ ਦੇ ਪਿੱਛੇ ਜਾਂਦੇ ਹੋ, ਉਸ ਗੱਲ ਨੂੰ ਸਮੁੱਚਤਾ 'ਚ ਦੇਖਦੇ ਹੋ, ਜਾਂ ਉਹਨੂੰ ਐਂ ਕਹ ਲਓ ਵੀ ਥੋੜਾ ਜਿਹਾ ਸਹੀ ਨਜ਼ਰੀਏ ਨਾਲ ਦੇਖਦੇ ਹੋ, ਤਾਂ ਤੁਹਾਨੂੰ ਇਦੋਂ ਗੱਲ ਉਲਟ ਵੀ ਸਾਹਮਣੇ ਆਉਂਦੀ ਹੈ। ਜੋ ਕੁਛ ਆ ਸਾਰਾ ਹੋ ਰਿਹਾ, ਇਹ ਇਹੀ ਹੈ ਵੀ ਉਹਨਾਂ ਨੇ ਇੱਕ ਤਰ੍ਹਾਂ ਐਂ ਬਣਾਤਾ ਵੀ ਸਾਡਾ ਅਮਰੀਕਾ, ਇਸ ਅਮਰੀਕਾ 'ਚ ਜਿਵੇਂ ਕੋਈ ਮੁਜਰਮ ਆਏ ਸੀ, ਉਧਰੋਂ ਅਮਰੀਕਾ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਹੈ ਤੇ ਉਧਰੋਂ ਭਾਰਤ ਦੇ ਹਾਕਮਾਂ ਨੂੰ ਤੇ ਭਾਰਤ ਦੇ ਲੋਕਾਂ ਨੂੰ ਔਕਾਤ ਦਿਖਾਉਣ ਦੀ
ਹੈਗੀ। ਨਾਰਾ ਤਾਂ ਇਹ ਵੀ ਲਾਇਆ ਜਾਂਦਾ ਵੀ ਸੰਸਾਰ ਸਾਰਾ ਖੁੱਲਾ ਇੱਕ ਦੂਜੇ ਲਈ, ਸੰਸਾਰ ਇੱਕ ਮੰਡੀ ਆ, ਜੋ ਮਰਜ਼ੀ ਵਪਾਰ ਕਰੋ। ਫਿਰ ਇਹ ਜਿਹੜੇ ਕਿਰਤ ਕਰਨ ਜਾਂਦੇ ਆ, ਉਹਨਾਂ ਤੇ ਏਡੀ ਵੱਡੀ ਰੋਕ ਕਿਉਂ?
ਇਹੀ ਹੈ ਨਾ ਵੀ ਜਦੋਂ ਹਾਂ ਜਦੋਂ ਤਾਂ ਆਪ ਕਹਿਣਾ, ਉਦੋਂ ਤਾਂ ਕਹਿਣਾ ਵੀ ਦੇਖੋ ਗਲੋਬਲਾਈਜੇਸ਼ਨ ਦਾ ਨਾਰਾ ਦਿੱਤਾ ਸਾਰੇ ਸਾਮਰਾਜੀਆਂ ਨੇ। ਉਹਨਾਂ ਦਾ ਸਿੱਧਾ ਜਿਹਾ ਤਰਕ ਹੈ ਵੀ ਪੂੰਜੀ ਨੂੰ ਤਾਂ ਸਾਰੀ ਦੁਨੀਆ 'ਚ ਰਾਹ ਚਾਹੀਦੇ ਆ, ਪੈਸੇ ਨੂੰ ਤਾਂ ਸਾਰੀ ਦੁਨੀਆ 'ਚ ਜਿੱਥੇ ਜਾ ਕੇ ਮਰਜ਼ੀ ਲੁੱਟ ਮਚਾਉਣ ਦੀ ਇਜਾਜ਼ਤ ਹੋਵੇ, ਪਰ ਕਿਰਤੀ ਹੈ ਜਿਹੜਾ ਉਹ ਸਾਡੀ ਪਲਾਨ 'ਚ ਹੋਵੇ। ਐਂ ਵੀ ਨਹੀਂ, ਜਿਵੇਂ ਹੁਣ ਮੈਂ ਤਾਂ ਪਹਿਲਾਂ ਵੀ ਕਿਹਾ, ਇਹ ਕੀ ਕਰਦੇ ਆ ਪ੍ਰਵਾਸੀਆਂ ਬਾਰੇ ਵੀ ਉਹਨਾਂ ਦੀਆਂ ਪਾਲਿਸੀਆਂ ਇਹ ਹੈ, ਪ੍ਰਵਾਸੀ ਨੂੰ ਕਾਨੂੰਨ ਅੱਡ ਪਿਆ ਰਹਿੰਦਾ, ਇਹਨਾਂ ਦੀਆਂ ਨਜ਼ਰਾਂ ਦੇ ਸਾਹਮਣੇ ਉੱਥੇ ਪ੍ਰਵਾਸੀ ਗੈਰ ਕਾਨੂੰਨੀ ਢੰਗ ਨਾਲ ਕੰਮ ਕਰਦੇ ਰਹਿੰਦੇ ਆ। ਕੈਨੇਡਾ 'ਚ ਕਰਦੇ ਨਹੀਂ, ਆਪਣੇ ਬੰਦੇ ਹੁਣ ਜਾਂਦੇ ਆ, ਇਹ ਜਾ ਕੇ ਉੱਥੇ ਮਤਲਬ ਦੋ ਸਾਲ ਜਾਂ ਛੇ ਮਹੀਨੇ ਜਾਂ ਜਿੰਨੇ ਰਹਿੰਦੇ ਆ, ਕੰਮ ਕਰਨ ਦੀ ਇਜਾਜ਼ਤ ਨਹੀਂ ਹੁੰਦੀ, ਕੰਮ ਕਰਦੇ ਆ ਬਹੁਤ ਨਿਗੂਣੀਆਂ ਮਤਲਬ ਕਿਰਤ ਕੀਮਤਾਂ ਤੇ ਕਰਦੇ ਆ।
ਬਿਲਕੁਲ।
ਤੇ ਇਹ ਆਪਣੇ ਜਾਣੀ ਤਾਂ ਚੋਰੀ ਕਰ ਰਹੇ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਹਾਂ ਇਹ ਹੋ ਰਿਹਾ, ਹਾਂ ਸਾਰਾ ਕੁਝ ਉਹਨਾਂ ਨੂੰ ਪਤਾ ਹੁੰਦਾ।
ਦੁਨੀਆ ਪੱਧਰ ਦੀ ਟੈਕਨੋਲੋਜੀ,
ਪਰ ਜਿਹਦਾ ਮਤਲਬ ਉਹਨਾਂ ਦਾ ਕੀ ਹੈ ਵੀ ਠੀਕ ਹੈ ਸਸਤੀ ਕਿਰਤ ਹੈ ਵਰਤੋ, ਨਾਲੇ ਤਾਂ ਪ੍ਰਵਾਸੀਆਂ ਦਾ ਡੰਡਾ ਉੱਪਰ ਲਮਕਾਇਆ ਹੋਇਆ, ਜਦੋਂ ਜੀ ਕੀਤਾ ਤੁਹਾਨੂੰ ਕਹਿਣਾਗਾ ਵੀ ਤੁਸੀਂ ਡਿਪੋਰਟ ਕਰਾਂਗੇ, ਆਹ ਕਰਾਂਗੇ, ਨਾਲੇ ਤੁਸੀਂ ਕਿਰਤ ਲੁੱਟਣੀ ਹੈ। ਜਦੋਂ ਤੁਸੀਂ ਆਪਦੇ ਮੁਲਕ ਦੇ ਅੰਦਰ ਵੋਟਾਂ ਲੈਣੀਆਂ, ਉਦੋਂ ਤੁਸੀਂ ਜਹਾਜ਼ ਭਰ ਕੇ ਇੱਧਰ ਨੂੰ ਭੇਜ ਦਿਓ, ਤੇ ਜਦੋਂ ਤੁਹਾਨੂੰ ਉੱਥੇ ਸਸਤੀ ਕਿਰਤ ਚਾਹੀਦੀ, ਉਦੋਂ ਤੁਸੀਂ ਆਉਣ ਦੀ ਇਜਾਜ਼ਤ ਦੇ ਦਿਓ। ਕੁੱਲ ਮਿਲਾ ਕੇ ਦੇਖੋ ਰਿਸ਼ਤਾ ਹੈ ਜਿਹੜਾ ਉਹ ਦੁਨੀਆ ਦੇ ਲਟੇਰਿਆਂ ਦਾ ਤੇ ਕਿਰਤੀ ਦਾ ਰਿਸ਼ਤਾ ਹੈ। ਮੈਂ ਤਾਂ ਇਹਨੂੰ ਇਹ ਕਹੂੰਗਾ ਵੀ ਜਿਹੜੇ ਡਿਪੋਰਟ ਹੋਏ ਨੇ, ਇਹ ਕਿਰਤੀ ਕੋਈ ਬਣਨ ਜਾ ਰਹੇ ਸੀ ਉੱਥੇ। ਹੋਰ ਭਾਵੇਂ ਕੋਈ ਚਾਲੀ ਪੰਜਾਹ ਲੱਖ ਜਾ ਕੇ ਜਾਵੇ ਅਮਰੀਕਾ 'ਚ, ਤਾਂ ਕਿਰਤੀ ਬਣਨ ਵਾਸਤੇ ਚਾਲੀ ਪੰਜਾਹ ਲੱਖ ਲੱਗਦਾ, ਇੰਨਾ ਹੀ ਫਰਕ ਹੈ, ਪਰ ਕਰਨ ਤਾਂ ਕਿਰਤੀ ਜਾ ਰਹੇ ਸੀ।
ਅੱਛਾ ਪਵੇਲ ਜੀ, ਮੈਂ ਇੱਕ ਗੱਲ ਹੋਰ ਜਾਣਨੀ ਚਾਹੂੰਗਾ, ਜਿਵੇਂ ਹਨਾ ਜਿਹੜੇ ਭਾਰਤ ਦੇ ਜਿਹੜੇ ਆਪਣੇ ਪੋਲੀਟੀਸ਼ੀਅਨ ਆ ਨਾ, ਉਹ ਇੱਕ ਦੂਜੇ ਤੇ ਇਲਜ਼ਾਮ ਲਾ ਰਹੇ ਆ ਇਸ ਟਾਈਮ। ਭਗਵੰਤ ਮਾਨ ਸਾਹਿਬ ਹੁਣੀ, ਇਹਨਾਂ ਦੀ ਆਮ ਆਦਮੀ ਪਾਰਟੀ ਸਾਰੀ ਕਹਿ ਰਹੀ ਹੈ ਪੰਜਾਬ ਦੇ ਵਿੱਚ ਜਹਾਜ਼ ਕਿਉਂ ਉਤਾਰੇ ਗਏ ਹਨਾ, ਤੇ ਉਹ ਇਹ ਗੁਜਰਾਤ 'ਚ ਕਿਉਂ ਨਹੀਂ ਉਤਾਰੇ, ਉਧਰੋਂ ਉਹ ਇਹਨਾਂ ਤੇ ਐਲੀਗੇਸ਼ਨ ਲਾ ਰਹੇ ਨੇ। ਸਾਰੇ ਗੱਲਬਾਤ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਇਹ ਜਾਇਜ਼ ਆ ਗੱਲਾਂ ਬਾਤਾਂ ਇਹ ਕਰਨੀ ਹੈ ਇਸ ਟਾਈਮ?
ਨਹੀਂ ਦੇਖੋ, ਇਹ ਤਾਂ ਅਸਲ 'ਚ ਉਹੀ ਗੱਲ ਹੈ ਵੀ ਜਿਹੜੀ ਅਸਲ ਗੱਲ ਹੈ ਉਹ ਸਾਰੀ ਛੁਪਾਉਂਦੇ ਆ।
ਜੋ ਅਸਲ ਗੱਲ ਹੈ ਉਹ ਭਾਰਤ ਦੀ ਹਕੀਕਤ ਹੈ ਵੀ ਭਾਰਤ ਦੀ ਧਰਤੀ ਭਾਰਤ ਦੇ ਲੋਕਾਂ ਨੂੰ ਰੁਜ਼ਗਾਰ ਨਹੀਂ ਦਿੰਦੀ, ਗੁਜ਼ਾਰੇ ਲਾਇਕ ਜ਼ਿੰਦਗੀ ਨਹੀਂ ਦਿੰਦੀ, ਤੇ ਉਹ ਵਿਦੇਸ਼ਾਂ ਨੂੰ ਜਾ ਕੇ ਔਖੇ ਸੌਖੇ ਰਾਹ ਚੁਣ ਕੇ ਵਿਦੇਸ਼ਾਂ ਨੂੰ ਜਾਂਦੇ ਆ। ਇਹ ਹਕੀਕਤ ਤੇ ਪਰਦਾ ਪਾਉਣਾ ਤੇ ਇੱਕ ਦੂਜੇ ਤੇ ਇਲਜ਼ਾਮ ਧਰਨਾ। ਉਹਦੇ ਚੋਂ ਇਹ ਭਲਾ ਕਿੱਡੀ ਕੁ ਗੱਲ ਹੈ ਵੀ ਅੰਮ੍ਰਿਤਸਰ ਤਾਰ ਤੱਕ, ਗੁਜਰਾਤ ਤਾਰਤਾ ਕਿ ਦਿੱਲੀ ਤਾਰ ਦਿੰਦੇ।
ਉਹ ਤਾਂ ਕਹਿੰਦੇ ਪੰਜਾਬ ਦੀ ਹੱਦ।
ਹਾਂ, ਉਹ ਇਹ ਵੀ ਪੰਜਾਬ ਦੇ ਅੰਦਰ ਜਿਵੇਂ ਇੱਕ ਇੱਕ ਊਂ ਵੀ ਅੱਛਾ ਹੋਰ ਹੈ ਨਾ, ਆਪਣੇ ਇੱਕ ਸੌਖਾ ਜਿਹਾ ਵਰਤਾਂਤ ਚੱਲਦਾ ਹੁਣ ਵੀ ਕਿਉਂਕਿ ਪੰਜਾਬ ਨੂੰ ਬਦਨਾਮ ਕਰਨਾ ਵੀ ਇਹ ਭਲਾ ਬਦਨਾਮ ਫਿਰ ਪੰਜਾਬ, ਇਹਦਾ ਮਤਲਬ ਇਹ ਦਿਖਾਉਣਾ ਸੀ ਵੀ ਨਹੀਂ ਨਹੀਂ ਪੰਜਾਬ ਤੋਂ ਤਾਂ ਨਹੀਂ ਕੋਈ ਜਾਂਦਾ ਬਾਹਰ, ਪੰਜਾਬ ਤੋਂ ਕੋਈ ਗੈਰ ਕਾਨੂੰਨੀ ਪ੍ਰਵਾਸ ਨਹੀਂ ਹੁੰਦਾ। ਇਹ ਹਕੀਕਤ ਹੈ, ਗੁਜਰਾਤ ਤੋਂ ਵੀ ਹੁੰਦਾ, ਪੰਜਾਬ ਤੋਂ ਵੀ ਹੁੰਦਾ, ਸਾਰੀਆਂ ਸਟੇਟਾਂ 'ਚੋਂ ਹੁੰਦਾ। ਇਹਦੇ ਨਾਲ ਕੀ ਫਰਕ? ਇਹ ਇਹ ਮੁੱਖ ਮਸਲਾ ਨਹੀਂ ਹੈ। ਇਹ ਗੱਲ ਹਮੇਸ਼ਾ ਇਹੀ ਵਾਪਰਦਾ ਵੀ ਇਹਨਾਂ ਕੋਲ ਇੱਕੋ ਹੀ ਗੱਲ ਹੁੰਦੀ ਹੈ ਜਦੋਂ ਇਹੋ ਜਿਹੀ ਕੋਈ ਘਟਨਾ ਬਣਦੀ। ਤੁਸੀਂ ਦੇਖੋ ਕੁਦਰਤੀ ਆਫਤਾਂ ਆ ਜਾਣ ਤਾਂ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਹੁੰਦੀ ਹੈ। ਆਹ ਹੁਣ ਜੋ ਘਟਨਾ ਵਾਪਰ ਗਈ ਇਹ ਵੀ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਹੈ। ਇਹਦੀ ਥਾਂ ਦੇ ਉੱਤੇ ਬਣਦਾ ਤਾਂ ਇਹ ਹੈ ਵੀ ਇਹ ਗੱਲ ਠੀਕ ਹੈ, ਇਹ ਵੀ ਛੋਟੀਆਂ ਗੱਲਾਂ ਹੈ, ਭਾਵੇਂ ਕਿ ਇਸ ਗੱਲ ਦੀ ਲੋੜ ਹੈ ਵੀ ਏਜੰਟਾਂ ਦੇ ਖਿਲਾਫ ਕਾਰਵਾਈ ਹੋਵੇ, ਇਸ ਗੱਲ ਦੀ ਵੀ ਲੋੜ ਹੈ ਵੀ ਉਹਨਾਂ ਦੇ ਮੁੜ ਵਸੇਵੇ ਦਾ ਇੰਤਜ਼ਾਮ ਹੋਵੇ, ਇਹ ਸਾਰੀਆਂ ਗੱਲਾਂ ਠੀਕ ਹੈ, ਪਰ ਬੁਨਿਆਦੀ ਗੱਲ ਤਾਂ ਇਹ ਹੈ ਵੀ ਭਾਰਤ ਦੀ ਧਰਤੀ ਲੋਕਾਂ ਦੇ ਰਹਿਣ ਲਾਇਕ ਕਿਵੇਂ ਬਣੇ, ਇੱਥੇ ਰੁਜ਼ਗਾਰ ਪੈਦਾ ਕਿਵੇਂ ਹੋਵੇ। ਉਹ ਤਾਂ ਸਾਰਿਆਂ ਦਾ ਹੀ ਇੱਕੋ ਮਾਡਲ ਹੈ ਵੀ ਅਸੀਂ ਮਲਟੀਨੈਸ਼ਨਲ ਕੰਪਨੀਆਂ ਇੱਥੇ ਸੱਦਾਂਗੇ, ਉਹਨਾਂ ਦੀ ਪੂੰਜੀ ਅਸੀਂ ਲਵਾਵਾਂਗੇ ਇੱਥੇ ਤੇ ਉਹਦੇ ਨਾਲ ਰੁਜ਼ਗਾਰ ਪੈਦਾ ਹੋਊਗਾ, ਉਹਦੇ ਸਿਰ ਤੇ ਦੇਸ਼ 'ਚ ਲਹਿਰਾਂ ਬਹਿਰਾਂ ਹੋਣਗੀਆਂ। ਇਹੀ ਮਾਡਲ ਆਪ ਦਾ, ਇਹੀ ਮਾਡਲ ਭਾਜਪਾ ਦਾ, ਇਹੀ ਮਾਡਲ ਕਾਂਗਰਸ ਨੇ ਹੁਣ ਤੱਕ ਲਾਗੂ ਕੀਤਾ। ਇਸ ਕਰਕੇ ਉਸ ਬੁਨਿਆਦੀ ਗੱਲ ਤੇ ਸਾਰੇ ਇੱਕ ਮੱਤ ਹੈ। ਜਿਹੜੀਆਂ ਸਤਹੀ ਗੱਲਾਂ ਜਿਹੜੀਆਂ ਉੱਪਰੋਂ ਆ, ਫਿਰ ਇਹ ਠੀਕ ਹੈ ਕਿ ਪੋਲੀਟੀਸ਼ੀਅਨਾਂ ਦਾ ਆਮ ਤਰੀਕਾ ਹੁੰਦਾ ਉਹਦੀ ਭੱਜੇ ਜਾਓ, ਮੂਹਰੇ ਜਾਓ, ਸ਼ਹੀਦ ਨੇ ਫੋਟੋਆਂ ਖਿਚਾ ਲਓ, ਐਂ ਪੇਸ਼ ਕਰੋ ਵੀ ਬੱਸਾਂ ਵੀ ਭੇਜਤੀਆਂ ਤੇ ਅਸੀਂ ਉਹਨਾਂ ਨੂੰ ਘਰੋਂ ਘਰੀ ਪਹੁੰਚਾਤਾ। ਜਿਹੜੀਆਂ ਬਹੁਤ ਹੀ ਹਲਕੀ ਕਿਸਮ ਦੀ ਜਿਹੜੀ ਪੋਲਿਟਿਕਸ ਹੈ ਇਹਨਾਂ ਦੀ, ਉਹਦਾ ਹੀ ਇਜ਼ਹਾਰ ਹੁੰਦਾ ਹਰ ਵਾਰੀ ਇਹੀ ਹੁੰਦਾ। ਇਹ ਸਾਡੇ ਇਹਨਾਂ ਦੀ ਸਿਆਸਤ ਦੇ ਸੱਭਿਆਚਾਰ 'ਚ ਇਹਨਾਂ ਦੀ ਸਿਆਸਤ ਦੀ ਖਸਲਤ ਹੈ ਇਹ, ਉਹਦੇ ਹਿਸਾਬ ਨਾਲ ਹੀ ਹੁਣ ਜੋ ਸਾਰਾ ਕੁਝ ਦਿਖਾ ਰਹੇ ਹੈ ਬਿਆਨਬਾਜ਼ੀ ਤੇ ਭੱਜ ਦੌੜ। ਪਰ ਉਸ ਸਵਾਲ ਨੂੰ ਵੀ ਇਹਦਾ ਇੱਥੇ ਵਿਕਾਸ ਦਾ ਮਾਡਲ ਕੀ ਹੋਵੇ, ਭਾਰਤ 'ਚ ਵਿਕਾਸ ਕਿਵੇਂ ਹੋਊ, ਰੁਜ਼ਗਾਰ ਪੈਦਾ ਕਿਵੇਂ ਹੋਊ, ਉਹਨਾਂ ਬੁਨਿਆਦੀ ਗੱਲਾਂ ਨੂੰ ਕੋਈ ਛੂਹਣ ਵਾਸਤੇ ਤਿਆਰ ਨਹੀਂ, ਕਿਉਂਕਿ ਸਾਰੇ ਇੱਕ ਮਤ ਹੈ।
ਜੀ, ਮੈਂ ਹੁਣ ਚਾਹੂੰਗਾ ਵੀ ਥੋੜਾ ਭਾਵੇਂ ਚਲੋ ਟਾਈਮ ਦੀ ਵੀ ਆਪਾਂ ਨੂੰ ਕੋਲੇ ਸ਼ਾਰਟੇਜ ਆ, ਕਿਵੇਂ ਵਿਕਾਸ ਹੋ ਸਕਦਾ ਜਿੰਨੇ ਤੁਸੀਂ ਸ਼ਬਦਾਂ 'ਚ, ਥੋੜੇ ਸ਼ਬਦਾਂ 'ਚ ਕਹਿ ਸਕਦੇ ਹੋ, ਕੀ ਹੋਣਾ ਚਾਹੀਦਾ?
ਦੇਖੋ, ਹਾਂ ਦੇਖੋ, ਵਿਸ਼ਾ ਤਾਂ ਬਹੁਤ ਵੱਡਾ ਹੈ, ਪਰ ਸੰਖੇਪ ਤੋਂ ਸੰਖੇਪ ਗੱਲ ਇਹ ਹੈ ਵੀ ਭਾਰਤ ਦੀ ਖੇਤੀ ਤੇ ਸਨਅਤ ਦੋ ਬੁਨਿਆਦੀ ਚੀਜ਼ਾਂ, ਇਹਨਾਂ ਦੋਵਾਂ ਦੇ ਵਿੱਚੋਂ ਇੱਕ ਸਾਮਰਾਜੀ ਮੁਲਕ ਹੈ ਜਿਹੜੇ ਉਹ ਲੁੱਟ ਕੇ ਲੈ ਜਾਂਦੇ ਆ, ਤੇ ਖੇਤੀ ਚੋਂ ਖਾਸ ਕਰਕੇ ਜਿਹੜੀ ਇੱਥੋਂ ਦੀ ਜ਼ਗੀਰਦਾਰੀ ਤੇ ਸਾਮਰਾਜੀ ਕੰਪਨੀਆਂ, ਇਹਨਾਂ ਦੋਵਾਂ ਦੀ ਲੁੱਟ ਬੰਦ ਕਰਨੀ ਪਊ। ਉਹ ਲੁੱਟ ਬੰਦ ਕਰਨ ਦਾ ਇਹ ਹੈ ਵੀ ਸਾਮਰਾਜੀ ਕੰਪਨੀਆਂ ਨਾਲ ਸਾਰੀਆਂ ਸੰਧੀਆਂ ਰੱਦ ਹੋ ਕੇ ਉਹਨਾਂ ਦੀ ਪੂੰਜੀ ਜ਼ਬਤ ਹੋਵੇ, ਉਹਨਾਂ ਦੇ ਪੈਸੇ ਜ਼ਬਤ ਹੋਣ, ਅਰਬਾਂ ਖਰਬਾਂ ਉਹ ਉਹ ਇੱਥੇ ਰੱਖੇ ਜਾਣ ਤੇ ਉਹਨਾਂ ਨੂੰ ਕੀਤਾ ਜਾਵੇ ਬਾਹਰ, ਤੇ ਜ਼ਗੀਰਦਾਰਾਂ ਦੀਆਂ ਜ਼ਮੀਨਾਂ ਗਰੀਬ ਕਿਸਾਨਾਂ ਦੇ ਖੇਤ ਮਜ਼ਦੂਰਾਂ 'ਚ ਵੰਡੀਆਂ ਜਾਣ। ਇੱਥੋਂ ਦੀ ਮੰਡੀ ਦੇ ਸਿਰ ਤੇ, ਆਪਦੇ ਦੇਸ਼ ਦੀ ਮੰਡੀ ਦੇ ਸਿਰ ਤੇ ਇੱਥੋਂ ਦੀ ਸਨਅਤ ਆ ਜਿਹੜੀ ਉਹਦਾ ਵਿਕਾਸ ਕੀਤਾ ਜਾਵੇ, ਛੋਟੀ ਸਨਅਤ ਦਾ, ਘਰੇਲੂ ਸਨਅਤ ਦਾ, ਵੱਡੀ ਸਨਅਤ ਨੂੰ ਉਹਦੇ ਹਿਸਾਬ ਨਾਲ ਜੋੜ ਕੇ ਚਲਾਇਆ ਜਾਵੇ। ਇਹ ਤਾਂ ਸਨਅਤ ਤੇ ਇਹਦਾ ਮਸਲਾ ਹੈ। ਇਹਦੇ ਵਾਸਤੇ ਜਿਹੜਾ ਐਂ ਕਹ ਲਓ ਵੀ ਲੋਕਾਂ ਦੇ ਇੱਥੋਂ ਦੇ ਸੋਮਿਆਂ ਦੇ ਹਿਸਾਬ ਨਾਲ, ਲੋਕਾਂ ਦੀ ਆਬਾਦੀ ਦੇ ਹਿਸਾਬ ਨਾਲ, ਜਿਹੜਾ ਕਿਰਤ ਸ਼ਕਤੀ ਹੈ ਉਹਦੇ ਹਿਸਾਬ ਨਾਲ ਟੈਕਨੀਕ ਲਿਆਉਣੀ, ਉਹਦੇ ਹਿਸਾਬ ਨਾਲ ਇੰਡਸਟਰੀ ਲਾਉਣੀ, ਇਹ ਇੱਕ ਬਦਲਵਾਂ ਰਾਹ ਅਪਣਾਉਣਾ ਪਊਗਾ ਜਿਹੜਾ ਹੁਣ ਰਾਹ ਅਪਣਾਇਆ ਹੋਇਆ। ਤੇ ਇਹਦਾ ਜਿਹੜੀ ਸਿੱਧਾ ਹੀ ਰੌਲਾ, ਸਿੱਧੀ ਗੱਲ ਹੈ ਵੀ ਇਹ ਰਾਹ ਅਪਣਾਉਣ ਦਾ ਰੌਲਾ ਇਹਨਾਂ ਸਾਮਰਾਜੀ ਮੁਲਕਾਂ ਨਾਲ ਪੈਂਦਾ ਜਿਨ੍ਹਾਂ ਦੀਆਂ ਲਿਲੜੀਆਂ ਕੱਢ ਕੇ ਆਉਂਦੇ ਆ। ਇਹਨਾਂ ਦੇ ਵਿਕਾਸ ਦਾ ਰਾਹ ਇਹ ਹੈ ਵੀ ਆਓ ਇੱਥੇ ਕੰਪਨੀਆਂ ਆਓ ਤੇ ਪੈਸਾ ਲਾਓ, ਇਸੇ ਨੂੰ ਉਹ ਵਿਕਾਸ ਕਹਿੰਦੇ ਆ। ਤੁਹਾਨੂੰ ਅਸੀਂ ਸੜਕਾਂ ਬਣਾ ਕੇ ਦੇ ਦਿਆਂਗੇ, ਤੁਹਾਨੂੰ ਬਿਜਲੀ ਵੀ ਦੇ ਦਿਆਂਗੇ, ਤੁਹਾਨੂੰ ਸਸਤੀ ਕਿਰਤ ਵੀ ਦੇ ਦਿਆਂਗੇ, ਤੁਹਾਨੂੰ ਜ਼ਮੀਨ ਵੀ ਦੇ ਦਿਆਂਗੇ। ਪਰ ਇਹ ਚੀਜ਼ ਦੇਸ਼ ਦਾ ਵਿਕਾਸ ਨਹੀਂ ਕਰਦੀ, ਰੁਜ਼ਗਾਰ ਪੈਦਾ ਨਹੀਂ ਕਰਦੀ, ਇਹ ਉਜਾੜਦੀ ਹੈ। ਇਹਦੀ ਥਾਂ ਤੇ ਵੱਡੀ ਪੱਧਰ ਤੇ ਇਹ ਭਾਰਤ ਦੇ ਪੈਸੇ ਨੂੰ ਬਾਹਰ ਲਿਜਾਂਦੀ ਹੈ ਉਹਨਾਂ ਕੰਪਨੀਆਂ ਦੇ ਮੁਨਾਫਿਆਂ ਦੀ ਸ਼ਕਲ 'ਚ। ਜੇ ਇਹਨਾਂ ਨੂੰ ਭਾਰਤ ਦੇ ਪੈਸੇ ਨੂੰ ਇੱਥੇ ਹੀ ਰੱਖਣਾ, ਇੱਥੇ ਰੁਜ਼ਗਾਰ ਪੈਦਾ ਕਰਨਾ, ਤੇ ਬਿਲਕੁਲ ਇਦੋਂ ਉਲਟਾ ਰਾਹ, ਕੰਪਨੀਆਂ ਤੋਂ ਨਿਰਭਰਤਾ ਤਿਆਗ ਕੇ, ਉਹਨਾਂ ਦੀ ਪੂੰਜੀ ਜ਼ਬਤ ਕਰਕੇ ਤੇ ਇੱਥੇ ਰੁਜ਼ਗਾਰ ਦੇ ਮੌਕੇ ਪੈਦਾ ਕਰਕੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।